ਸਵਾਗਤ ਹੈ PTC News ਵਿੱਚ ਸਾਰੇ ਦਰਸ਼ਕਾਂ ਦਾ। ਮੈਂ ਹਰਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ Vichar Taqrar। ਇੱਕ ਬੇਹੱਦ ਅਹਿਮ ਤੇ ਖਾਸ ਮੁੱਦੇ ਤੇ ਵਿਚਾਰ ਚਰਚਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਦਿਨ ਦੀ ਸਭ ਤੋਂ ਵੱਡੀ ਤੇ ਅਹਿਮ ਖਬਰ ਰਹੀ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨਗੀ ਅਹੁਦੇ ਤੋਂ ਅਸਤੀਫਾ ਦੇਣਾ। ਇਸ ਅਸਤੀਫੇ ਦੀ ਡਿਮਾਂਡ ਉਹਨਾਂ ਦੇ ਕੁਝ ਸਹਿਯੋਗੀ ਪਹਿਲਾਂ ਕਰਦੇ ਰਹੇ ਨੇ, ਜੋ ਹੁਣ ਪਾਰਟੀ ਦੇ ਵਿੱਚੋਂ ਬਾਹਰ ਹੋ ਚੱਲੇ ਨੇ, ਪਰ ਹੁਣ ਜਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨਗੀ ਅਹੁਦੇ ਤੋਂ ਅਸਤੀਫਾ ਦੇਣਾ ਇਹ ਸਭ ਨੂੰ ਹੈਰਾਨ ਜ਼ਰੂਰ ਕਰ ਗਿਆ, ਪਰ ਨਾਲ ਹੀ ਕੁਝ ਸਵਾਲ ਵੀ ਖੜੇ ਕਰ ਗਿਆ ਕਿ ਕੀ ਪ੍ਰਧਾਨਗੀ ਅਹੁਦੇ ਤੋਂ ਅਸਤੀਫਾ ਦੇਣਾ ਜਦੋਂ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਸੀਗਾ, ਕੀ ਇਹ ਇੱਕ ਸ਼ਰਤ ਸੀਗੀ ਕਿ ਪ੍ਰਧਾਨਗੀ ਦਾ ਅਹੁਦਾ ਛੱਡੋ, ਉਸ ਤੋਂ ਬਾਅਦ ਤੁਹਾਨੂੰ ਤਨਖਾਹ ਲਾਈ ਜਾਏਗੀ? ਇਹ ਵੀ ਲੋਕਾਂ ਦੇ ਜ਼ਿਹਨ ਦੇ ਵਿੱਚ ਸਵਾਲ ਉੱਠ ਰਹੇ ਨੇ। ਨਾਲ ਹੀ ਸਵਾਲ ਇਹ ਵੀ ਉੱਠ ਰਹੇ ਨੇ, ਜੇ ਹੁਣ ਪ੍ਰਧਾਨਗੀ ਦਾ ਅਹੁਦਾ ਖਾਲੀ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਕਮਾਂਡ ਕੌਣ ਸੰਭੇਗਾ, ਕੌਣ ਨਵਾਂ ਪ੍ਰਧਾਨ ਹੈ ਜਾਂ ਕੌਣ ਨਵਾਂ ਪ੍ਰਧਾਨ ਬਣ ਸਕਦਾ ਹੈ? ਇਹ ਤਮਾਮ ਤਰ੍ਹਾਂ ਦੀਆਂ ਗੱਲਾਂ ਨੇ ਜਿਨ੍ਹਾਂ ਦਾ ਜਵਾਬ ਤਲਾਸ਼ਣ ਦੀ ਆਪਾਂ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਡਾਕਟਰ ਦਲਜੀਤ ਸਿੰਘ ਚੀਮਾ ਸਾਹਿਬ ਮੌਜੂਦ ਨੇ, ਸੀਨੀਅਰ ਆਰਗੇਨਾਈਜ਼ਰ ਸ਼੍ਰੋਮਣੀ ਅਕਾਲੀ ਦਲ ਦੇ, ਜਿਨ੍ਹਾਂ ਨੇ ਅੱਜ ਟਵੀਟ ਕਰਕੇ ਸਭ ਤੋਂ ਪਹਿਲਾਂ ਇਸ ਸੰਬੰਧੀ ਸਾਰੀ ਜਾਣਕਾਰੀ ਦਿੱਤੀ। ਚੀਮਾ ਸਾਹਿਬ, ਸਵਾਗਤ ਹੈ ਤੁਹਾਡਾ। ਚੀਮਾ ਸਾਹਿਬ, ਨਾਲ ਹੀ ਇੱਕ ਅਹਿਮ ਸਵਾਲ ਹੈ ਜਿਹੜਾ ਮੈਂ ਸਟਾਰਟਿੰਗ ਦੇ ਵਿੱਚ ਵੀ ਕਿਹਾ ਕਿ ਡਿਮਾਂਡ ਤਾਂ ਲਗਾਤਾਰ ਪਹਿਲਾਂ ਵੀ ਹੁੰਦੀ ਰਹੀ ਸੀ, ਜਦੋਂ ਵਿਧਾਨ ਸਭਾ ਦੇ ਵਿੱਚ ਜਾਂ ਜਨਰਲ ਇਲੈਕਸ਼ਨ ਦੇ ਵਿੱਚ, ਲੋਕ ਸਭਾ ਇਲੈਕਸ਼ਨ ਦੇ ਵਿੱਚ ਤੁਹਾਡੀ ਪਾਰਟੀ ਨੂੰ ਹਾਰ ਦਾ ਮੂੰਹ ਦੇਖਣਾ ਪਿਆ ਕਿ ਪ੍ਰਧਾਨ ਸਾਹਿਬ ਨੂੰ ਆਪਣਾ ਅਹੁਦਾ ਦੇ ਦੇਣਾ, ਛੱਡ ਦੇਣਾ ਚਾਹੀਦਾ ਹੈ, ਪ੍ਰਧਾਨਗੀ ਛੱਡ ਦੇਣੀ ਚਾਹੀਦੀ ਹੈ। ਉਦੋਂ ਵੀ ਤੁਸੀਂ ਕਿਹਾ ਕਿ ਜਿੱਤਾਂ ਵੇਲੇ ਵੀ ਇਹਨਾਂ ਦੇ ਨਾਲ ਖੜੇ ਸੀ ਤੇ ਹਾਰਾਂ ਵੇਲੇ ਵੀ ਨਾਲ ਖੜੇ ਆ। ਹੁਣ ਇੱਕਦਮ ਕੀ ਹੋ ਗਿਆ ਕਿ ਪ੍ਰਧਾਨਗੀ ਅਹੁਦੇ ਤੋਂ ਅਸਤੀਫਾ ਦੇ ਦਿੱਤਾ?
ਦੇਖੋ, ਸ਼੍ਰੋਮਣੀ ਅਕਾਲੀ ਦਲ ਡੈਮੋਕ੍ਰੈਟਿਕ ਪਾਰਟੀ ਹੈ
ਜੀ।
ਔਰ ਪਾਰਟੀ ਦਾ ਬਕਾਇਦਾ ਇੱਕ ਸੰਵਿਧਾਨ ਹੈ, ਪਾਰਟੀ ਇਲੈਕਸ਼ਨ ਕਮਿਸ਼ਨ ਕੋਲੇ ਰਜਿਸਟਰਡ ਹੈ ਔਰ 5 ਸਾਲ ਬਾਅਦ ਨਵੀਂ ਭਰਤੀ ਹੋ ਕੇ ਬਕਾਇਦਾ ਤੌਰ ਤੇ ਪਾਰਟੀ ਦੀਆਂ ਚੋਣਾਂ ਹੁੰਦੀਆਂ
ਜੀ। ਠੀਕ ਹੈ।
ਔਰ ਇੱਕ ਲੰਮਾ ਚੌੜਾ ਪ੍ਰੋਸੀਜਰ ਹੈ ਕਿ ਪਹਿਲਾਂ ਮੈਂਬਰਸ਼ਿਪ ਹੁੰਦੀ ਹੈ, ਫਿਰ ਸਰਕਲਾਂ ਦੇ ਡੈਲੀਗੇਟ, ਫਿਰ ਜ਼ਿਲ੍ਹਿਆਂ ਦੇ ਡੈਲੀਗੇਟ, ਫਿਰ ਸਟੇਟ ਦੇ ਡੈਲੀਗੇਟ, ਔਰ ਜਿਹੜਾ ਜਨਰਲ ਹਾਊਸ ਸਟੇਟ ਦਾ ਬੰਦਾ ਉਹ ਫਿਰ ਪ੍ਰਧਾਨ ਦੀ, ਅਹੁਦੇਦਾਰਾਂ ਦੀ, ਵਰਕਿੰਗ ਕਮੇਟੀ ਦੀ ਚੋਣ ਕਰਦਾ।
ਜੀ। ਹੂੰ
ਲੱਖਾਂ ਮੈਂਬਰ ਪਹਿਲਾਂ ਬਣਦੇ ਆ ਤੇ ਫਿਰ ਸ਼ਕਤੀ ਇਕੱਠੀ ਹੋ ਕੇ ਪ੍ਰਧਾਨ ਦੀ ਚੋਣ ਹੁੰਦੀ।
ਹੂੰ ਹੂੰ
ਇਸ ਕਰਕੇ ਜਿਹੜਾ ਇੱਕ ਵਾਰੀ ਪ੍ਰਧਾਨ ਬਣ ਜਾਂਦਾ, ਜੇ ਤਾਂ ਤੁਸੀਂ ਉਹਨੂੰ ਉਤਾਰਨਾ ਚਾਹੁੰਦੇ ਹੋ, ਕੋਈ ਕਾਰਨ ਹੋ ਸਕਦਾ, ਤੇ ਡੈਲੀਗੇਟਾਂ ਦੀ ਗਿਣਤੀ ਤੇ ਡਿਪੈਂਡ ਕਰਦਾ।
ਜੀ, ਹੂੰ ਹੂੰ
ਜੇ ਮੈਜੋਰਟੀ ਨਹੀਂ ਚਾਹੁੰਦੇ ਕਿ ਉਹ ਬੰਦਾ ਪ੍ਰਧਾਨ ਰਵੇ ਤਾਂ ਇੱਕ ਮਿੰਟ ਵੀ ਪ੍ਰਧਾਨ ਨਹੀਂ ਰਹਿ ਸਕਦਾ।
ਹੂੰ ਠੀਕ ਹੈ।
ਜਿਹੜੀ ਤੁਸੀਂ ਸਾਡੇ ਵਿਰੋਧੀਆਂ ਦੀ ਗੱਲ ਕਰਦੇ ਹੋ, ਉਹਨਾਂ ਨੂੰ ਤੇ ਵੈਸੇ ਹੀ ਚਾਅ ਜਿਹਾ ਚੜ ਗਿਆ ਕਿ ਪ੍ਰਧਾਨ ਬਦਲਣਾ ਚਾਹੀਦਾ, ਜਦੋਂ ਕਿ ਐਬਸੋਲੂਟ ਮੈਜੋਰਟੀ ਅੱਜ ਦੀ ਤਰੀਕ ਤੱਕ ਵੀ ਮੈਂ ਕਹਿ ਸਕਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨਾਲ।
ਹੂੰ ਹਾਂ ਹੂੰ ਹੂੰ
ਇਸ ਕਰਕੇ ਉਹਨਾਂ ਦੀ ਗੱਲ ਤਾਂ ਇਸ ਕਰਕੇ ਨਹੀਂ ਸੁਣੀ ਜਾਂਦੀ ਸੀ ਕਿ ਅਸੀਂ ਤਾਂ ਕਿਹਾ ਸੀ ਵੀ ਜੇ ਤੁਹਾਡੇ ਕੋਲੇ ਡੈਲੀਗੇਟ ਹੈਗੇ ਨੇ ਤੇ ਚੋਣ ਕਰਵਾ ਲਓ, ਚੋਣ ਕਰਵਾ ਲਓ, ਕਿਉਂਕਿ ਭਾਵੇਂ ਮੁੱਖ ਮੰਤਰੀ ਹੈ, ਭਾਵੇਂ ਕੋਈ ਮੇਅਰ ਹੈ, ਭਾਵੇਂ ਕੋਈ ਹੋਰ ਇਸ ਤਰ੍ਹਾਂ ਦਾ ਅਹੁਦਾ, ਉੱਥੇ ਜੇ ਤੁਸੀਂ ਕਿਸੇ ਨੂੰ ਉਤਾਰਨਾ ਹੈ ਤਾਂ ਨੋ ਕੌਨਫੀਡੈਂਸ ਮੋਸ਼ਨ ਲਾਉਣਾ ਪੈਂਦਾ।
ਹੂੰ ਮੈਜੋਰਟੀ ਹੈਗੀ ਤੁਹਾਡੇ ਕੋਲ। ਹੂੰ ਜੀ, ਹੂੰ ਬਿਲਕੁਲ ਠੀਕ ਹੈ। ਹੂੰ
ਉਹਦੇ ਵਾਸਤੇ ਤੁਹਾਨੂੰ ਸਾਬਤ ਕਰਨਾ ਪੈਂਦਾ ਕਿ ਤੁਹਾਡੇ ਕੋਲੇ ਬੰਦੇ ਵੱਧ ਨੇ।
ਹੂੰ
ਹੁਣ ਜਿਹੜੇ ਸਾਡੇ ਸਾਥੀ ਸੀ ਉਹਨਾਂ ਦਾ ਬੰਦੇ ਤਾਂ ਹੈ ਨਹੀਂ, ਤੇ ਉਹਨਾਂ ਨੇ ਵੈਸੇ ਹੀ ਇੱਕ ਦਬਾਅ ਬਣਾ ਲਿਆ ਕਿ ਪ੍ਰਧਾਨ ਅਸਤੀਫਾ ਦੇ ਦੇਵੇ, ਤਾਂ ਕਰਕੇ ਉਦੋਂ ਪਾਰਟੀ ਨੇ ਮਨਾ ਕਰ ਦਿੱਤਾ ਸੀ ਕਿ ਇਸ ਤਰ੍ਹਾਂ ਪ੍ਰਧਾਨ ਨਹੀਂ ਬਦਲੇ ਜਾਂਦੇ।
ਹੂੰ ਹੂੰ
ਹੁਣ ਸਥਿਤੀ ਇਹ ਹੈ ਕਿ ਜਿਹੜੀ 14 ਦਸੰਬਰ 2019 ਨੂੰ ਚੋਣ ਹੋਈ ਸੀ ਔਰ ਅਗਲੇ ਮਹੀਨੇ 14 ਤਰੀਕ ਨੂੰ 5 ਸਾਲ ਜਿਹੜੇ ਪ੍ਰਧਾਨਗੀ ਦੇ ਪੂਰੇ ਹੋ ਜਾਣ, ਉਹਦੇ ਵਾਸਤੇ ਹੁਣ ਇਲੈਕਸ਼ਨ ਪ੍ਰੋਸੈਸ ਸ਼ੁਰੂ ਹੋਣੀ, ਤੇ ਉਹਦੇ ਵਾਸਤੇ ਸਰਦਾਰ ਸੁਖਬੀਰ ਸਿੰਘ ਬਾਦਲ ਹਰਾਂ ਨੇ ਰਸਤਾ ਕਲੀਅਰ ਕੀਤਾ ਕਿ ਠੀਕ ਹੈ, ਹੁਣ ਵਰਕਿੰਗ ਕਮੇਟੀ ਨੂੰ ਅਸਤੀਫਾ ਦਿੱਤਾ ਕਿ ਤੁਸੀਂ ਮੀਟਿੰਗ ਕਰਕੇ ਆਪਣਾ ਜੋ ਫੈਸਲਾ ਲੈਣਾ, ਇਲੈਕਸ਼ਨ ਦਾ ਪ੍ਰੋਗਰਾਮ ਅਨਾਉਂਸ ਕਰੋ ਤੇ ਜਿਹੜੀ ਹੈ ਪ੍ਰੋਪਰ ਭਰਤੀ ਸ਼ੁਰੂ ਹੋਵੇ ਤੇ ਸਾਰੀ ਪ੍ਰਕਿਰਿਆ ਹੋਵੇ।
ਜੀ, ਹੂੰ ਜੀ। ਚੀਮਾ ਸਾਹਿਬ, ਇਹਨੂੰ ਤੁਸੀਂ ਰੂਟੀਨ ਅਸਤੀਫਾ ਮੰਨ ਰਹੇ ਹੋ?
ਦੇਖੋ, 5 ਸਾਲ ਪੂਰੇ ਹੋ ਗਏ, ਕਿਉਂਕਿ
ਨਹੀਂ, ਇਸ ਤੋਂ ਪਹਿਲਾਂ ਵੀ ਅਸਤੀਫਾ ਦਿੱਤਾ ਸੀ, ਪਹਿਲਾਂ ਤਾਂ ਨਹੀਂ ਦਿੱਤਾ ਨਾ?
ਵੈਸੇ ਵੀ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਦੋਂ ਦਾ ਜਿਹੜਾ ਤਨਖਾਹੀਆ ਕਰਾਰ ਉਹਨਾਂ ਨੂੰ ਦਿੱਤਾ ਗਿਆ, ਉਹਨਾਂ ਨੇ ਵੈਸੇ ਵੀ 2.5 2.75 ਮਹੀਨੇ ਹੋ ਗਏ ਆਪਣੇ ਆਪ ਨੂੰ ਰਾਜਨੀਤਿਕ, ਸਮਾਜਿਕ ਸਾਰੀਆਂ ਸਰਗਰਮੀਆਂ ਤੋਂ ਦੂਰ ਰੱਖਿਆ ਹੋਇਆ।
ਹਾਂ, ਆਓ, ਸਿਆਸੀ ਗਤੀਵਿਧੀਆਂ ਤੋਂ ਦੂਰ ਰਹੇ। ਹੂੰ
ਹੁਣ ਕੁਦਰਤੀ ਉਹਨਾਂ ਦੇ ਪੈਰ ਤੇ ਸੱਟ ਲੱਗ ਗਈ, ਉਹ ਵੀ ਕਿਸੇ ਦੇ ਹੱਥ ਵਸ ਨਹੀਂ, ਹੁਣ 2-3 ਹਫ਼ਤੇ ਰੈਸਟ ਵੀ ਚਾਹੀਦਾ, ਤੇ ਉਧਰੋਂ ਇਲੈਕਸ਼ਨ ਵੀ ਆ ਗਈ, ਤੇ ਉਹਨਾਂ ਨੇ ਕਿਹਾ ਕਿ ਬੈਟਰ ਹੈ ਕਿ ਤੁਸੀਂ ਵਰਕਿੰਗ ਕਮੇਟੀ ਆਪਣੀ ਖੁੱਲ੍ਹ ਕੇ ਤੇ ਆਪਣਾ ਡੈਮੋਕ੍ਰੈਟਿਕ ਪ੍ਰੋਸੈਸ ਹੈ ਵੀ ਜਿਹੜੇ ਲੋਕੀ ਉਂਗਲੀਆਂ ਚੁੱਕਦੇ ਆ ਉਹਨਾਂ ਨੂੰ ਵੀ ਕਲੀਅਰ ਹੋ ਜੇ ਵੀ ਆਜੋ ਭਾਈ, ਜਿਹਨੇ ਲੜਨੀ ਹੈ ਇਲੈਕਸ਼ਨ ਲੜ ਲਓ, ਜਿਹਦੇ ਨਾਲ ਵਰਕਰ ਖੜਦੇ ਆ ਉਹ ਪ੍ਰਧਾਨ ਬਣ ਜਾਏਗਾ।
ਹਾਂ, ਹੂੰ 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 ਕੰਮ ਕਰੇ। ਹੂੰ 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 ਹੂੰ
ਇਸ ਕਰਕੇ ਉਹਨਾਂ ਨੇ ਇੱਕ ਚੰਗੀ ਮਨਸ਼ਾ ਦੇ ਨਾਲ, ਮੈਂ ਸਮਝਦਾ, ਚੰਗੀ ਸ਼ੁਰੂਆਤ ਕੀਤੀ ਹੈ ਕਿ ਹੁਣ ਟਾਈਮ ਹੋ ਗਿਆ।
ਹੂੰ ਨਹੀਂ ਚੀਮਾ ਸਾਹਿਬ, ਇਹ ਇਦਾਂ ਦੀ ਕੋਈ ਡਿਮਾਂਡ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਾਂ ਹੋਰ ਤਖਤ ਸਾਹਿਬਾਨਾਂ ਵੱਲੋਂ ਆਈ ਸੀ ਕਿ ਤੁਹਾਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਤੁਸੀਂ ਹੁਣ ਸਾਰੇ ਅਹੁਦੇ ਛੱਡੋ, ਉਸ ਤੋਂ ਬਾਅਦ ਤੁਸੀਂ ਪੇਸ਼ ਹੋਵੋ ਤਾਂ ਤੁਹਾਨੂੰ ਤਨਖਾਹ ਲਾਈ ਜਾਏਗੀ?
ਨਹੀਂ, ਕਿਸੇ ਵੀ ਕਿਤੇ ਵੀ ਨਹੀਂ।
ਹੂੰ
ਜਿਹੜਾ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਲਿਖਤੀ ਹੈ,
ਹੂੰ
ਔਰ ਨਾ ਤਾਂ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਦੀ ਕਦੀ ਕੋਈ ਇਸ ਤਰ੍ਹਾਂ ਦੀ ਪਹਿਲਾਂ ਕੰਡੀਸ਼ਨ ਸੁਣੀ ਹੈ, ਕਿਉਂਕਿ ਰਾਸ਼ਟਰਪਤੀ ਵੀ ਜਿਹੜੇ ਆ ਤਨਖਾਹੀਆ ਕਰਾਰ ਦਿੱਤੇ ਗਏ ਤੇ ਹੋਮ ਮਿਨਿਸਟਰ ਵੀ ਦਿੱਤੇ ਗਏ, ਕਈ ਮੁੱਖ ਮੰਤਰੀ ਵੀ ਦਿੱਤੇ ਗਏ, ਕਈ ਵਾਰੀ ਪਾਰਟੀਆਂ ਦੇ ਪ੍ਰਧਾਨਾਂ ਨੂੰ ਵੀ ਦੇਣਾ ਪਿਆ, ਕਈ ਵਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ, ਤੇ ਕਦੇ ਵੀ ਕੋਈ ਰਵਾਇਤ ਨਹੀਂ।
ਹੂੰ ਹਾਂ, ਹੋਮ ਮਿਨਿਸਟਰ ਵੀ। ਹੂੰ ਜੀ, ਹੂੰ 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 ਹੂੰ
ਜਿਹੜਾ ਸ਼ਬਦ ਹੁੰਦਾ ਨਾ ਨਿਮਾਣਾ, ਉਹਨੂੰ ਜੇ ਅਸੀਂ ਗੁਰਮਤਿ ਮੁਤਾਬਕ ਸਮਝਣਾ ਹੋਵੇ ਤੇ ਤੁਹਾਨੂੰ ਜੋ ਮਰਜ਼ੀ ਦੁਨਿਆਵੀ ਅਹੁਦਾ ਹੋਵੇ, ਤੁਹਾਡੇ ਕੋਲੇ ਮਾਣ ਹੁੰਦਿਆਂ ਹੋਇਆਂ ਤੁਸੀਂ ਨਿਮਾਣੇ ਬਣ ਕੇ ਗੁਰੂ ਘਰ ਜਾਂਦੇ ਹੋ।
ਜੀ, ਹੂੰ ਹੂੰ
ਉਹਦਾ ਜਿਹੜਾ ਅਸਲੀ ਮਕਸਦ ਹੁੰਦਾ ਕਿ ਤੁਹਾਡੇ ਦਿਲ ਦੇ ਵਿੱਚ ਕੋਈ ਹੰਕਾਰ ਨਹੀਂ ਹੋਣਾ ਚਾਹੀਦਾ ਕਿ ਮੈਂ ਕਿਸੇ ਅਹੁਦੇ ਤੇ ਆ, ਕਿਸੇ ਪੋਸਟ ਤੇ ਆ।
ਹੂੰ
ਵੀ ਜਦੋਂ ਤੁਸੀਂ ਗੁਰੂ ਘਰ ਜਿਹੜਾ ਦਾਖਲ ਹੁੰਦੇ ਹੋ ਜਾਂ ਤਖਤ ਤੇ ਤੁਸੀਂ ਕਿਸੇ ਤਰੀਕੇ ਤੁਹਾਨੂੰ ਬੁਲਾਇਆ ਜਾਂਦਾ ਜਾਂ ਤੁਸੀਂ ਹਾਜ਼ਰ ਹੁੰਦੇ ਹੋ, ਤੇ ਤੁਸੀਂ ਨਿਮਾਣੇ ਬਣ ਕੇ ਜਾਣਾ।
ਜੀ, ਮਤਲਬ ਰਵਾਇਤਾਂ ਤੇ ਰਹਿਤ ਮਰਿਆਦਾ ਦੇ ਵਿੱਚ ਅਜਿਹੀ ਕੋਈ ਕੰਡੀਸ਼ਨ ਨਹੀਂ ਹੈ ਕਿ ਤੁਹਾਡੇ ਕੋਲ ਕੋਈ ਅਹੁਦਾ ਨਹੀਂ ਹੋਣਾ ਚਾਹੀਦਾ ਪੇਸ਼ ਹੋਣ ਤੋਂ ਪਹਿਲਾਂ।
ਮੈਂ ਤਾਂ ਕਿਹਾ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਲੈ ਕੇ ਕਿੰਨੀਆਂ ਜਿਹੜੀਆਂ ਹੈਗੀਆਂ ਵੱਡੀਆਂ ਵੱਡੀਆਂ ਸ਼ਖਸੀਅਤਾਂ ਸਮੇਂ ਦੇ ਮੁਤਾਬਕ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਈਆਂ, ਤੇ ਹੁਣ ਮਹਾਰਾਜਾ ਰਣਜੀਤ ਸਿੰਘ ਨੇ ਤੁਹਾਡੇ ਸਾਹਮਣੇ ਕੋਈ ਰਾਜ ਭਾਗ ਥੋੜ੍ਹੀ ਛੱਡਿਆ ਸੀ।
ਹਾਂ, ਹੂੰ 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 ਹੂੰ
ਉਸ ਤੋਂ ਬਾਅਦ ਰਾਸ਼ਟਰਪਤੀ ਦੀ ਵੀ ਉਦਾਹਰਨ ਤੁਹਾਡੇ ਸਾਹਮਣੇ ਹੈ, ਹੋਮ ਮਿਨਿਸਟਰਾਂ ਦੀ ਵੀ ਸਾਹਮਣੇ ਹੈ, ਪਾਰਟੀ ਪ੍ਰਧਾਨਾਂ ਦੀ ਵੀ, ਐਸਜੀਪੀਸੀ ਦੇ ਪ੍ਰਧਾਨਾਂ ਦੀ ਵੀ ਕਈ ਵਾਰ ਸੱਦੇ ਗਏ।
ਜੀ ਜੀ, ਹੂੰ ਹੂੰ
ਇਸ ਕਰਕੇ ਉਹ ਜਦੋਂ ਹੁਕਮ ਹੁੰਦਾ ਤੇ ਜਦੋਂ ਜਾਂਦੇ ਆ ਤਾਂ ਨਿਮਾਣੇ ਹੋ ਕੇ ਜਾਂਦੇ।
ਬਿਲਕੁਲ ਠੀਕ ਹੈ।
ਜਿਹੜੀ ਵੱਡੀ ਗੱਲ ਹੈ ਨਾ ਕਿ ਉੱਥੇ ਕੋਈ ਹੰਕਾਰ ਨਹੀਂ ਹੁੰਦਾ, ਪੂਰਾ ਸਮਰਪਿਤ ਹੋ ਕੇ। ਹੁਣ ਵੀ ਜਦੋਂ ਬਤੌਰ ਪ੍ਰਧਾਨ ਵੀ ਜਦੋਂ ਸੱਦਿਆ ਗਿਆ ਸੀ ਉਹਨਾਂ ਨੂੰ ਸਪਸ਼ਟੀਕਰਨ ਵਾਸਤੇ, ਤੇ ਕਿੰਨੀ ਨਮਰਤਾ ਦੇ ਨਾਲ ਜਿਹੜੀ ਹੈ ਪ੍ਰਧਾਨ ਸਾਹਿਬ ਵੀ ਬਾਕੀ ਪਾਰਟੀ ਦੇ ਲੀਡਰ ਨਤਮਸਤਕ ਹੋ ਕੇ ਜਾ ਕੇ ਜਿਹੜਾ ਸਪਸ਼ਟੀਕਰਨ ਵੀ ਦਿੱਤਾ ਸੀ, ਉਹਦੇ 'ਚ ਵੀ ਤੁਸੀਂ ਦੇਖ ਲਓ ਕਿ ਨਮਰਤਾ ਦੇ ਨਾਲ ਸਾਰਾ ਕੁਝ ਝੋਲੀ 'ਚ ਪਾਇਆ, ਕੋਈ ਤਰਕ ਨਹੀਂ, ਕੋਈ ਦਲੀਲ ਨਹੀਂ, ਕੋਈ ਬਹਿਸ ਨਹੀਂ।
ਜੀ ਜੀ, ਹੂੰ ਹੂੰ
ਇਸ ਕਰਕੇ ਇਹ ਸਾਡੀਆਂ ਰਵਾਇਤਾਂ ਨੇ, ਉਹ ਰਵਾਇਤਾਂ ਜਿਹੜੀਆਂ ਨੇ ਉਸੇ ਤਰੀਕੇ ਕਰ
ਕਰੰਟਲੀ ਸਟੇਟਸ ਕੀ ਹੈ ਹੁਣ ਪਾਰਟੀ ਦਾ? ਪਾਰਟੀ ਦਾ ਪ੍ਰਧਾਨ ਕੌਣ ਹੈ? ਕੀ ਪ੍ਰਧਾਨ ਸਾਹਿਬ ਵੱਲੋਂ ਦਿੱਤਾ ਗਿਆ ਅਸਤੀਫਾ ਮਨਜ਼ੂਰ ਹੋ ਗਿਆ? ਕੌਣ ਮਨਜ਼ੂਰ ਕਰੇਗਾ? ਥੋੜਾ ਜਿਹਾ ਇਹ ਦੱਸਿਓ ਕਿ ਕਿਸ ਤਰ੍ਹਾਂ ਕਾਰਜਕਾਲ ਚੱਲਦਾ।
ਵੈਸੇ ਤੇ ਜਦੋਂ ਪ੍ਰਧਾਨ ਸਾਹਿਬ ਨੇ ਆਪਣੇ ਆਪ ਨੂੰ ਰਾਜਨੀਤਿਕ ਸਰਗਰਮੀਆਂ ਤੋਂ ਪਾਸੇ ਕੀਤਾ ਸੀ ਤੇ ਉਦੋਂ ਸਰਦਾਰ ਬਲਵਿੰਦਰ ਸਿੰਘ ਭੁੰਦੜ ਨੂੰ ਕਾਰਜਕਾਰੀ ਪ੍ਰਧਾਨ ਅਨਾਉਂਸ ਕੀਤਾ, ਤੇ ਪਾਰਟੀ ਬੜੀ ਅੱਛੇ ਤਰੀਕੇ ਨਾਲ ਚੱਲ ਰਹੀ। ਜਿਹੜਾ ਪਾਰਟੀ ਪ੍ਰਧਾਨ ਦਾ ਅਹੁਦਾ ਪ੍ਰਵਾਨ ਕਰਨਾ, ਉਹ ਜਿਹੜਾ ਵਰਕਿੰਗ ਕਮੇਟੀ ਕਰ ਸਕਦੀ ਕਿਉਂਕਿ ਸਭ ਤੋਂ ਵੱਡੀ ਜਿਹੜੀ ਸਾਡੀ ਸੰਵਿਧਾਨਕ ਬਾਡੀ ਹੈ ਉਹ ਵਰਕਿੰਗ ਕਮੇਟੀ ਹੈ, ਕਿਉਂਕਿ ਵਰਕਿੰਗ ਕਮੇਟੀ ਜਿਹੜੇ ਜਨਰਲ ਹਾਊਸ ਹੈ ਸਾਡਾ ਡੈਲੀਗੇਟ ਦਾ, ਉਹਨੂੰ ਰਿਪਰੈਜ਼ੈਂਟ ਕਰਦੀ ਹੈ।
ਜੀ,
ਤੇ ਇਸ ਕਰਕੇ ਕੀ ਫੈਸਲਾ ਲੈਣਾ ਅਸਤੀਫੇ ਦੇ ਉੱਤੇ, ਇਹ ਤਾਂ 18 ਤਰੀਕ ਨੂੰ ਅਸੀਂ 12 ਵਜੇ ਵਰਕਿੰਗ ਕਮੇਟੀ ਦੀ ਮੀਟਿੰਗ ਬੁਲਾਈ ਹੈ, ਕਿਉਂਕਿ ਹੋਰ ਕੋਈ ਫੈਸਲਾ ਲੈ ਨਹੀਂ ਸਕਦਾ। ਉਹ ਵਰਕਿੰਗ ਕਮੇਟੀ ਦੇ ਅੱਗੇ ਉਹ ਅਸਤੀਫਾ ਰੱਖਿਆ ਜਾਏਗਾ, ਜੋ ਵਰਕਿੰਗ ਕਮੇਟੀ ਠੀਕ ਸਮਝੇ
ਜੇ ਇਹ ਵੀ ਪੋਸੀਬਲ ਹੈਗਾ ਚੀਮਾ ਸਾਹਿਬ ਕਿ ਵਰਕਿੰਗ ਕਮੇਟੀ ਅਸਤੀਫਾ ਨਾਮਨਜ਼ੂਰ ਵੀ ਕਰ ਸਕਦੀ ਹੈ?
ਨਹੀਂ, ਇਹ ਤਾਂ ਵਰਕਿੰਗ ਕਮੇਟੀ ਦਾ ਅਧਿਕਾਰ ਹੈ, ਮਨਜ਼ੂਰ ਕਰੇ ਨਾ ਕਰੇ ਤਾਂ ਵਰਕਿੰਗ ਕਮੇਟੀ ਦਾ ਅਧਿਕਾਰ ਹੈ। ਇਸ ਕਰਕੇ ਇਹ ਤਾਂ ਵਰਕਿੰਗ ਕਮੇਟੀ ਨੇ ਦੇਖਣਾ, ਵਰਕਿੰਗ ਕਮੇਟੀ ਬੈਠੇਗੀ।
ਤੁਸੀਂ ਇਹ ਕਿਹਾ ਕਿ ਕਾਰਜਕਾਲ ਖਤਮ ਹੋ ਰਿਹਾ, ਦੁਬਾਰਾ ਕਾਰਜਕਾਲ ਸ਼ੁਰੂ ਹੋਊਗਾ, ਦੁਬਾਰਾ ਪ੍ਰਧਾਨ ਚੁਣਿਆ ਜਾਏਗਾ।
ਨਹੀਂ, ਉਹਦੇ ਵਾਸਤੇ ਸਾਨੂੰ ਉਹਦੇ ਵਾਸਤੇ ਸਾਨੂੰ ਪਹਿਲਾਂ ਤਾਂ ਇਹ ਕਿ ਅਸੀਂ ਮੈਂਬਰਸ਼ਿਪ ਡਰਾਈਵ ਦੀ ਡੇਟ ਅਨਾਉਂਸ ਕਰਾਂਗੇ।
ਉਹਦੀ ਕੀ ਪ੍ਰਕਿਰਿਆ ਹੈ? ਅੱਛਾ।
ਕਿਉਂਕਿ ਉਹਦੇ ਵਾਸਤੇ ਹੈੱਡ ਆਫਿਸ ਤੋਂ ਸਾਡੇ ਜਿਹੜੇ ਆ ਸਾਰੇ ਆਪਣੀ ਮੈਂਬਰਸ਼ਿਪ ਦੀਆਂ ਕਾਪੀਆਂ ਇਸ਼ੂ ਕਰਾਉਂਦੇ ਆ।
ਠੀਕ ਹੈ।
ਜਿਨ੍ਹਾਂ ਨੇ ਜਿਹੜੀ ਹੈ ਚੋਣ ਪ੍ਰਕਿਰਿਆ ਦੇ ਵਿੱਚ ਹਿੱਸਾ ਲੈਣਾ ਹੁੰਦਾ। ਹਰ ਪਿੰਡ ਪਿੰਡ ਦੇ ਵਿੱਚ ਜਾ ਕੇ ਵਰਕਰ ਘਰ ਘਰ ਜਾ ਕੇ ਉਹ ਪਰਚੀ ਕੱਟ ਕੇ 10 ਰੁਪਏ ਉਹਦਾ ਚੰਦਾ ਹੁੰਦਾ ਤੇ ਮੈਂਬਰ ਭਰਤੀ ਕਰਦੇ ਆ। ਮੈਂਬਰ ਜਿਹੜਾ 100 ਮੈਂਬਰ ਭਰਤੀ ਕਰ ਲੈਂਦਾ, ਉਹ ਸਰਕਲ ਦਾ ਡੈਲੀਗੇਟ ਬਣ ਜਾਂਦਾ।
ਠੀਕ ਹੈ।
ਜਿਹੜਾ ਬੰਦਾ 25 ਸਰਕਲ ਡੈਲੀਗੇਟ ਜਿਹਦੇ ਨਾਲ ਹੋਣ, ਉਹ ਜ਼ਿਲ੍ਹੇ ਦਾ ਡੈਲੀਗੇਟ ਬਣ ਜਾਂਦਾ। ਅੱਗੋਂ ਜ਼ਿਲ੍ਹਿਆਂ ਦਾ ਕੋਟਾ ਫਿਕਸਡ ਹੈ ਕਿ ਤੁਹਾਡੇ ਸਟੇਟ ਡੈਲੀਗੇਟ ਕਿੰਨੇ ਬਣਨੇ, ਜਿੰਨੇ ਸਾਰੇ ਜ਼ਿਲ੍ਹੇ ਦੇ ਡੈਲੀਗੇਟ ਬਣਦੇ ਆ ਉਹ ਅੱਗੋਂ ਆਪਣੇ ਸਟੇਟ ਦੇ ਡੈਲੀਗੇਟ ਜਿਹੜੇ ਪ੍ਰਤੀਨਿਧ ਉਹਨਾਂ ਨੇ ਭੇਜਣੇ ਆ, ਉਹਨਾਂ ਦੀ ਚੋਣ ਕਰਦੇ ਆ। ਤੇ ਉੱਤੇ ਸਾਡਾ 524 ਦਾ ਸਟੇਟ ਦਾ ਹਾਊਸ ਹੁੰਦਾ, 524 ਡੈਲੀਗੇਟ, ਜਿਹਦੇ ਵਿੱਚ ਪੰਜਾਬ ਦੇ ਵੀ ਆ, ਹਰਿਆਣੇ ਦੇ ਵੀ ਆ, ਦਿੱਲੀ ਦੇ ਵੀ ਆ, ਰਾਜਸਥਾਨ ਦੇ ਵੀ ਆ, ਦੂਜੀਆਂ ਸਟੇਟਾਂ ਦੇ ਵੀ ਆ।
ਅੱਛਾ।
ਈਵਨ ਬਾਹਰਲੇ ਦੇਸ਼ਾਂ ਦੇ ਵੀ ਨੁਮਾਇੰਦੇ ਉਹਦੇ ਚ ਆਉਂਦੇ ਆ। ਇਹ ਸਾਰੇ ਰਲ ਕੇ 524 ਦਾ ਹਾਊਸ ਹੁੰਦਾ। ਇਹ ਫਿਰ ਫੈਸਲਾ ਕਰਦਾ ਕਿ ਅਗਲੀ ਵਰਕਿੰਗ ਕਮੇਟੀ ਕਿਹੜੀ ਹੋਏਗੀ, ਸਾਡਾ ਅਗਲਾ ਪ੍ਰਧਾਨ ਕਿਹੜਾ ਹੋਏਗਾ, ਸਾਡੇ ਅਹੁਦੇਦਾਰ ਕਿਹੜੇ ਹੋਣਗੇ। ਇਸ ਕਰਕੇ ਬੜੀ ਲੰਬੀ ਚੌੜੀ ਪ੍ਰਕਿਰਿਆ ਔਰ ਲੱਖਾਂ ਲੋਕੀ ਇਹਦੇ ਚ ਸ਼ਾਮਲ ਹੁੰਦੇ।
ਤੇ ਪ੍ਰਧਾਨਗੀ ਦੇ ਪ੍ਰਧਾਨਗੀ ਅਹੁਦੇ ਲਈ ਕੋਈ ਮਰਜ਼ੀ ਖੜਾ ਹੋ ਸਕਦਾ?
ਕੋਈ ਹੋ ਸਕਦਾ। ਇਹ ਤਾਂ ਜਿਹੜੀ ਆ ਓਪਨ ਹਾਊਸ ਦੇ ਵਿੱਚ ਬਕਾਇਦਾ ਤੌਰ ਤੇ ਨਾਮ ਮੰਗੇ ਜਾਂਦੇ ਆ, ਨਾਮਾਂ ਦੀ ਤਾਈਦ ਮਜੀਦ ਸਭ ਕੁਝ ਹੁੰਦਾ।
ਫਿਰ ਹੋਰ ਨਾਮ ਮੰਗੇ ਜਾਂਦੇ ਆ। ਜਦੋਂ ਕੋਈ ਨਹੀਂ ਹੁੰਦਾ ਤੇ ਫਿਰ ਰਿਜ਼ਲਟ ਡਿਕਲੇਅਰ ਕੀਤਾ ਜਾਂਦਾ। ਇਸ ਕਰਕੇ ਬੜਾ ਓਪਨ ਔਰ ਟਰਾਂਸਪੇਰੈਂਟ ਸਿਸਟਮ ਹੈ ਪਾਰਟੀ ਦਾ। ਬਕਾਇਦਾ ਤੌਰ ਤੇ ਜੋ ਡੈਲੀਗੇਟ ਬਣਦੇ ਆ, ਇਹਨਾਂ ਦੀ ਇਲੈਕਸ਼ਨ ਕਮਿਸ਼ਨ ਕੋਲੇ ਸਾਰਿਆਂ ਨੂੰ ਰਜਿਸਟਰ ਕੀਤਾ ਜਾਂਦਾ, ਬਕਾਇਦਾ ਪਰਮਾਨੈਂਟ ਲਿਸਟਾਂ ਨੇ ਇਹ। ਇਸ ਕਰਕੇ ਸਾਰੀ ਭਰਤੀ ਦਾ ਹੇਠੋਂ ਲੈ ਕੇ, ਪਿੰਡ ਤੋਂ ਲੈ ਕੇ ਉੱਪਰ ਤੱਕ ਬੜਾ ਵੱਡੀ ਇੱਕ ਪ੍ਰਕਿਰਿਆ ਸਾਨੂੰ ਦਫ਼ਤਰ ਦੇ ਵਿੱਚ ਰਿਕਾਰਡ ਮੇਨਟੇਨ ਕਰਕੇ ਰੱਖਣਾ ਪੈਂਦਾ, ਕਿਉਂਕਿ ਕੱਲ੍ਹ ਨੂੰ ਕੋਈ ਇਹ ਨਾ ਕਹਿ ਦੇ ਕਿ ਭਰਤੀ ਜਾਲੀ ਕੀਤੀ ਹੈ। ਇਸ ਲਈ ਸਾਰੇ ਇਕੱਲੇ ਇਕੱਲੇ ਸਿਗਨੇਚਰ ਹੇਠਾਂ ਤੱਕ ਡਿਸਟ੍ਰਿਕਟ ਵਾਈਜ਼, ਸਰਕਲ ਵਾਈਜ਼ ਸਾਨੂੰ ਸਾਰਾ ਕੁਝ ਸੰਭਾਲ ਕੇ ਰੱਖਣਾ ਪੈਂਦਾ ਵੀ ਕੋਈ ਚੈਲੰਜ ਵੀ ਕਰ ਸਕਦਾ।
ਜੀ, ਬਿਲਕੁਲ ਠੀਕ। ਤੁਹਾਡੇ ਕੁਝ ਵਿਰੋਧੀ ਕਹਿੰਦੇ ਨੇ ਕਿ ਇਹ ਸਭ ਡਰਾਮਾ ਹੋ ਰਿਹਾ, ਇਹ ਜਦ ਪਤਾ ਹੈ ਕਿ ਪ੍ਰਧਾਨਗੀ ਦਾ ਕਾਰਜਕਾਲ ਖਤਮ ਹੋਣ ਵਾਲਾ ਹੈ ਤੇ ਐਂਡ ਤੇ ਜਾ ਕੇ ਹੁਣ ਅਸਤੀਫਾ ਦੇ ਦਿੱਤਾ ਹੈ, ਇੱਕ ਮਹੀਨੇ ਬਾਅਦ ਦੁਬਾਰਾ ਪ੍ਰਧਾਨ ਚੁਣ ਲਿਆ ਜਾਣਾ, ਇਹ ਤਾਂ ਸਭ ਕੁਝ ਅੱਖਾਂ ਪੂੰਝਣ ਦਾ ਕੰਮ ਹੋ ਰਿਹਾ, ਹੋਰ ਕੁਝ ਨਹੀਂ।
ਨਹੀਂ, ਇਹ ਕੀ ਚਾਹੁੰਦੇ ਆ ਵੀ ਜਿੱਦਣ ਕੋਈ ਪ੍ਰਧਾਨ ਚੁਣਿਆ ਜਾਏ, ਅਗਲੇ ਦਿਨ ਅਸਤੀਫਾ ਦੇ ਦਿਆ ਕਰੇ?
ਹੂੰ
ਪ੍ਰਧਾਨ ਦਾ ਕਾਰਜਕਾਲ ਹੀ 5 ਸਾਲ ਦਾ, ਠੀਕ ਹੈ ਨਾ?
ਹੂੰ
ਤੇ ਜੇ ਵਿੱਚ ਕੋਈ ਮੁਸ਼ਕਲ ਆਵੇ, ਕੋਈ ਇਸ਼ੂ ਬਣ ਜਾਵੇ, ਤੇ ਜਿਹੜੇ ਚਾਹੁੰਦੇ ਕਿ ਨਹੀਂ ਪ੍ਰਧਾਨ ਰਵੇ, ਉਹਨੂੰ ਸਾਬਤ ਕਰਨਾ ਪੈਂਦਾ ਵੀ ਮੈਜੋਰਟੀ ਪ੍ਰਧਾਨ ਦੇ ਨਾਲ ਨਹੀਂ ਹੈ।
ਹੂੰ ਹੂੰ
ਇਸ ਕਰਕੇ ਮੈਨੂੰ ਤਾਂ ਹੈਰਾਨਗੀ ਹੁੰਦੀ ਵੀ ਹੁਣ ਤਾਂ 5 ਸਾਲ ਪੂਰੇ ਹੋ ਗਏ ਤੇ ਨਵੀਂ ਚੋਣ ਹੋਣੀ ਹੈ, ਤੇ ਜੇ ਉਹਨਾਂ ਨੇ ਗ੍ਰੇਸਫੁਲੀ ਜਿਹੜਾ ਵਰਕਿੰਗ ਕਮੇਟੀ ਨੂੰ ਦੂਜਾ ਖੁੱਲ੍ਹਾ ਛੱਡ ਦਿੱਤਾ ਕਿ ਤੁਸੀਂ ਇਲੈਕਸ਼ਨ ਸ਼ਡਿਊਲ ਕਰੋ ਤੇ ਖੁੱਲ੍ਹ ਕੇ ਇਲੈਕਸ਼ਨ ਕਰਾ ਲਓ, ਤੇ ਮੈਂ ਸਮਝਦਾ ਜਿਹੜੀ ਚੀਜ਼ ਨੂੰ welcome ਕਰਨਾ ਚਾਹੀਦਾ, ਇਹ ਹੁਣ ਹਰ ਗੱਲ ਦੇ ਵਿੱਚ ਨੁਕਸ ਕੱਢੀ ਜਾਣੇ।
ਹੂੰ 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 ਨਹੀਂ, ਉਹ ਇਹ ਵੀ ਕਰਨੇ ਕਿ ਇੱਕ ਧਿਰ ਇਹ ਵੀ ਹੈਗੀ ਹੈ ਜਿਹੜੀ ਕਹਿ ਰਹੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਲਈ ਇੱਕ ਵੱਡੇ ਝਟਕੇ ਲਈ ਖਬਰ ਹੈ, ਜਿਹਨੂੰ ਤੁਸੀਂ ਲਗਾਤਾਰ ਪ੍ਰਧਾਨ ਦੀ ਸਪੋਰਟ ਕਰਦੇ ਰਹੇ, ਤੁਸੀਂ ਜਾਂ ਤੁਹਾਡੀ ਸਾਰੀ ਲੀਡਰਸ਼ਿਪ ਸਪੋਰਟ ਕਰਦੀ ਰਹੀ, ਉਹਨੇ ਖੁਦ ਹੀ ਅਸਤੀਫਾ ਦੇ ਦਿੱਤਾ। ਤੁਸੀਂ ਕਦੇ ਪ੍ਰੈਸ਼ਰ ਨਹੀਂ ਪਾਇਆ, ਤੁਸੀਂ ਕਦੇ ਕਿਹਾ ਨਹੀਂ, ਤੁਸੀਂ ਹਮੇਸ਼ਾ ਕਹਿੰਦੇ ਰਹੇ ਅਸੀਂ ਨਾਲ ਖੜੇ ਹਾਂ, ਤੇ ਉਹਨਾਂ ਨੇ ਖੁਦ ਹੀ ਅਸਤੀਫਾ ਦੇ ਦਿੱਤਾ।
ਦੇਖੋ, ਸਾਰੀਆਂ ਪਾਰਟੀਆਂ ਦੀਆਂ ਪ੍ਰਕਿਰਿਆ ਹੁੰਦੀ ਹੈ, ਇਹ ਇੱਕ ਇੰਟਰਨਲ ਇਸ਼ੂ ਹੁੰਦਾ ਪਾਰਟੀ ਦਾ। ਅਸੀਂ ਕਦੀ ਕਿਸੇ ਤੇ ਕੁਐਸਚਨ ਕੀਤਾ ਕਿ ਕਾਂਗਰਸ ਦਾ ਪ੍ਰਧਾਨ ਕਿਹੜਾ ਚੁਣਿਆ ਜਾਂਦਾ, ਕਿਹੜਾ ਨਹੀਂ ਚੁਣਿਆ ਜਾਂਦਾ, ਬੀਜੇਪੀ ਦਾ ਕਿਹੜਾ ਚੁਣਿਆ ਜਾਂਦਾ, ਕਿਹੜਾ ਨਹੀਂ ਚੁਣਿਆ ਜਾਂਦਾ?
ਹੂੰ
ਤੇ ਇਸੇ ਤਰ੍ਹਾਂ ਹੀ ਜਿਹੜੀਆਂ aam aadmi party, ਉਹ ਆਪਣਾ ਉਹਨਾਂ ਦਾ ਪ੍ਰੋਸੀਜਰ, ਹਰ ਪਾਰਟੀ ਦਾ ਸੰਵਿਧਾਨ ਹੈ ਔਰ ਇਹ ਸਾਰੇ ਬਕਾਇਦਾ ਤੌਰ ਤੇ ਸੰਵਿਧਾਨ ਇਲੈਕਸ਼ਨ ਕਮਿਸ਼ਨ ਕੋਲੇ ਰਜਿਸਟਰਡ ਨੇ, ਸਾਰੇ ਉੱਥੇ ਪਏ ਨੇ।
ਹੂੰ
ਜਦੋਂ ਪਾਰਟੀ ਰਜਿਸਟਰ ਹੁੰਦੀ ਹੈ, ਇੱਕ ਇੱਕ ਚੀਜ਼ ਤੁਹਾਨੂੰ ਦੇਣੀ ਪੈਂਦੀ ਹੈ ਔਰ ਇਹ ਸਾਰੀ ਇਲੈਕਸ਼ਨ ਦਾ ਵੀ ਹਿਸਾਬ ਕਿਤਾਬ ਜਿਹੜਾ ਪੂਰੇ ਦਾ ਪੂਰਾ ਸਾਨੂੰ ਇਲੈਕਸ਼ਨ ਕਮਿਸ਼ਨ ਨੂੰ ਸਬਮਿਟ ਕਰਨਾ ਪੈਂਦਾ।
ਹੂੰ
ਇਸ ਤੋਂ ਬਾਅਦ ਹੀ ਤੁਹਾਡੀ ਅਥਾਰਟੀ ਬਣਦੀ ਹੈ ਕਿ ਤੁਹਾਡੇ ਨਾਂ ਤੇ ਟਿਕਟਾਂ ਵੀ ਮਿਲਦੀਆਂ ਨੇ, ਤੁਹਾਡੇ ਫੈਸਲੇ ਵੀ ਮੰਨੇ ਜਾਂਦੇ ਆ।
ਹੂੰ ਹੂੰ
ਇਸ ਕਰਕੇ ਜਿਵੇਂ ਸੁਸਾਇਟੀਆਂ ਹੁੰਦੀਆਂ ਨੇ, ਉਹਨਾਂ ਦੇ ਬਕਾਇਦਾ ਤੌਰ ਤੇ ਚੋਣਾਂ ਹੁੰਦੀਆਂ ਨੇ, ਇਸੇ ਤਰ੍ਹਾਂ ਹੀ ਪੋਲੀਟੀਕਲ ਪਾਰਟੀਆਂ ਨੇ, ਸਾਡੀ ਰਜਿਸਟ੍ਰੇਸ਼ਨ ਇਲੈਕਸ਼ਨ ਕਮਿਸ਼ਨ ਕੋਲੇ ਹੁੰਦੀ ਹੈ।
ਜੀ। ਹੂੰ ਜੀ।
ਨਿਰਧਾਰਤ ਤਰੀਕਾ ਜਿੱਦਾਂ ਦਾ ਤੁਸੀਂ ਸੰਵਿਧਾਨ ਬਣਾਇਆ, ਉਹ ਤੁਹਾਨੂੰ ਫਾਲੋ ਕਰਨਾ ਪੈਂਦਾ, ਉਹਦੇ ਮੁਤਾਬਕ ਚੋਣਾਂ ਹੁੰਦੀਆਂ।
ਹੂੰ ਹੂੰ ਡਾਕਟਰ ਸਾਹਿਬ, ਹੁਣ ਜਿਵੇਂ ਪਿੱਛੇ ਜੇ ਵੀ ਸ੍ਰੀ ਅਕਾਲ ਤਖਤ ਸਾਹਿਬ ਦੁਬਾਰਾ ਪੇਸ਼ ਹੋਏ, ਤੁਸੀਂ ਵੀ ਉਹਨਾਂ ਦੇ ਨਾਲ ਸੀਗੇ, ਤੁਸੀਂ ਵੀ ਕਿਹਾ ਜਾਂ ਪ੍ਰਧਾਨ ਸਾਹਿਬ ਨੇ ਵੀ ਕਿਹਾ ਕਿ ਤਨਖਾਹੀਆ ਤਾਂ ਕਰਾਰ ਦੇ ਦਿੱਤਾ ਗਿਆ, ਜਲਦੀ ਤੋਂ ਜਲਦੀ ਜਿਹੜੀ ਹੈ ਸੇਵਾ ਲਾਈ ਜਾਵੇ ਤਾਂ ਜੋ ਅਸੀਂ ਸੁਰਖਰੂ ਹੋ ਸਕੀਏ। ਉੱਤੇ ਉਹਦੀ ਜ਼ਰੂਰਤ ਤੁਹਾਨੂੰ ਕਿਉਂ ਮਹਿਸੂਸ ਹੋਈ? ਕਿਉਂ ਵਾਰ-ਵਾਰ ਸ੍ਰੀ ਅਕਾਲ ਤਖਤ ਸਾਹਿਬ ਅੱਗੇ ਪੇਸ਼ ਹੋਇਆ ਜਾਂਦਾ? ਜਾਂ ਇੱਕ ਵਾਰ ਤੁਸੀਂ ਚਿੱਠੀ ਦੇਤੀ, ਉਹਨਾਂ ਨੇ ਤਨਖਾਹੀਆ ਕਰਾਰ ਦੇ ਦਿੱਤਾ, ਹੁਣ ਉਹ ਲਾ ਦੇਣਗੇ ਸਜ਼ਾ, ਵਾਰ-ਵਾਰ ਕਿਉਂ ਡਿਮਾਂਡ ਖੁਦ ਹੀ ਕਿਉਂ ਕੀਤੀ ਜਾਂਦੀ ਹੈ?
ਦੇਖੋ, ਗੱਲ ਇਹ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪੂਰੀ ਮਰਿਆਦਾ ਦੇ ਮੁਤਾਬਕ ਜਿਸ ਦਿਨ ਉਹਨਾਂ ਨੂੰ ਤਨਖਾਹੀਆ ਡਿਕਲੇਅਰ ਕੀਤਾ ਗਿਆ, 30 ਤਰੀਕ ਨੂੰ ਅਗਸਤ ਨੂੰ ਤਨਖਾਹੀਆ ਡਿਕਲੇਅਰ ਕੀਤਾ ਗਿਆ ਸੀ ਤੇ 31 ਨੂੰ ਲਿਖਤੀ ਤੌਰ ਤੇ ਉਹਨਾਂ ਨੇ ਹਾਜ਼ਰੀ ਆਪਣੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪਾ ਕੇ ਬੇਨਤੀ ਕਰ ਦਿੱਤੀ ਸੀ ਕਿ ਜੋ ਵੀ ਤਨਖਾਹ ਮੈਨੂੰ ਲਾਉਣੀ ਚਾਹੁੰਦੇ ਹੋ, ਮੈਂ ਸਮਰਪਿਤ ਕਰਦਾ ਆਪਣੇ ਆਪ ਨੂੰ, ਮੈਨੂੰ ਲਗਾ ਦਿੱਤੀ ਜਾਵੇ।
ਜੀ। ਹੂੰ ਹੂੰ ਹਾਂ ਹੂੰ
ਆਮ ਤੌਰ ਤੇ ਹੁੰਦਾ ਹੈ ਕਿ ਜਦੋਂ ਕੋਈ ਬੰਦਾ ਆਪਣੇ ਆਪ ਨੂੰ ਸਮਰਪਿਤ ਕਰ ਦਿੰਦਾ, ਹਾਜ਼ਰ ਹੋ ਜਾਂਦਾ, ਤੇ ਉਦੋਂ ਨਾਲ ਦੀ ਨਾਲ ਹੀ ਉਹਨੂੰ ਤਨਖਾਹ ਲਗਾ ਦਿੱਤੀ ਜਾਂਦੀ।
ਹੂੰ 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 ਹੂੰ
ਪਰ ਚਲੋ ਅਸੀਂ ਤੇ ਇਸ ਗੱਲ ਤੇ ਵੀ ਬਹੁਤਾ ਕਿੰਤੂ ਪਰੰਤੂ ਕਦੇ ਨਹੀਂ ਕਰਦੇ, ਕਿਉਂਕਿ ਅਕਾਲ ਤਖਤ ਅਸੀਂ ਜਦੋਂ ਸੁਪਰੀਮ ਮੰਨਦੇ ਹਾਂ ਤੇ ਅਸੀਂ ਇਹਨਾਂ ਗੱਲਾਂ ਦੇ ਵਿੱਚ ਨਹੀਂ ਪੈਂਦੇ।
ਹੂੰ ਜੀ ਹਾਂ
ਪਰ ਹੁਣ ਇਹੋ ਜਿਹੀਆਂ ਚੁਣੌਤੀਆਂ ਇਸ ਵੇਲੇ ਪੰਥ ਦੇ ਸਾਹਮਣੇ, ਜਿਹੜੀ ਪੰਜਾਬ ਦੇ ਸਾਹਮਣੇ ਆ ਗਈਆਂ।
ਹੂੰ ਹੂੰ
ਪਹਿਲਾਂ 4 ਇਲੈਕਸ਼ਨਾਂ ਆ ਗਈਆਂ ਸੀ, ਉਦੋਂ ਅਸੀਂ ਜਾਤੀ ਤੌਰ ਤੇ ਇੱਕ ਵਫਦ ਨੇ ਮਿਲ ਕੇ ਬੇਨਤੀ ਕੀਤੀ ਸੀ ਕਿ ਪ੍ਰਧਾਨ ਸਾਹਿਬ ਨੂੰ ਗਿੱਦੜਬਾਹੇ ਦੇ ਲੋਕੀ ਲੜਾਉਣਾ ਵੀ ਚਾਹੁੰਦੇ ਆ ਤੇ ਬਾਕੀ ਹਲਕੇ ਚਾਹੁੰਦੇ ਕਿ ਉਹ ਪ੍ਰਚਾਰ ਵੀ ਕਰਨ, ਤੇ ਜਿਹੜੀ ਹੈ ਅਸੀਂ ਐਸ ਕਰਕੇ ਜਿਹੜੀ ਆ ਨਹੀਂ ਜਾ ਸਕਦੇ ਸੰਗਤ ਦੇ ਵਿੱਚ ਇਸ ਤਰੀਕੇ ਤਨਖਾਹੀਆ ਬਣ ਕੇ।
ਹੂੰ ਜੀ ਹੂੰ ਠੀਕ ਹੈ ਹੂੰ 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 ਹਾਂ
ਤੇ ਉਦੋਂ ਚਲੋ ਸਾਡੀ ਬੇਨਤੀ ਪ੍ਰਵਾਨ ਨਹੀਂ ਹੋਈ। ਸਾਡਾ ਕੰਮ ਹੈ ਬੇਨਤੀ ਕਰਨਾ, ਪ੍ਰਵਾਨ ਕਰਨੀ ਨਾ ਕਰਨੀ ਇਹ ਤਖਤ ਸਾਹਿਬ ਦਾ ਕੰਮ ਹੈ।
ਠੀਕ ਹੈ
ਲੇਕਿਨ ਉਹਦੇ ਨਾਲ ਨੁਕਸਾਨ ਤਾਂ ਹੋਇਆ ਪੰਥ ਦਾ ਵੀ, ਪੰਜਾਬ ਦਾ ਵੀ।
ਹੂੰ ਹੂੰ ਹੂੰ
ਹੁਣ ਉਸ ਤੋਂ ਬਾਅਦ ਹੋਰ ਜਿਹੜੀਆਂ ਇਲੈਕਸ਼ਨਾਂ ਨੇ ਕਾਰਪੋਰੇਸ਼ਨਾਂ ਦੀਆਂ ਤੇ ਕਮੇਟੀਆਂ ਦੀਆਂ, ਸੁਪਰੀਮ ਕੋਰਟ ਨੇ ਆਰਡਰ ਕਰ ਦਿੱਤਾ ਤੇ ਉਹ ਪ੍ਰੋਗਰਾਮ ਹੁਣ ਕਿਸੇ ਵੇਲੇ ਵੀ ਅਨਾਉਂਸ ਹੋ ਸਕਦਾ।
ਹਾਂ ਹਾਂ ਹੂੰ
ਉਹ ਬੜੀ ਵੱਡੀ ਇਲੈਕਸ਼ਨ ਹੈ। ਫਿਰ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦੇ ਹੱਕਾਂ ਦੇ ਉੱਤੇ ਵੱਡੇ ਡਾਕੇ ਮਾਰੇ ਜਾ ਰਹੇ।
ਹੂੰ
ਅੱਜ ਚੰਡੀਗੜ੍ਹ ਦੇ ਵਿੱਚ ਹਰਿਆਣੇ ਨੂੰ ਜ਼ਮੀਨ ਦੇਣ ਦਾ ਮਸਲਾ ਸਾਡੇ ਜਿਊਣ ਮਰਨ ਦਾ ਸਵਾਲ ਬਣਿਆ ਹੋਇਆ।
ਬਿਲਕੁਲ ਨਹੀਂ ਪਰ ਹਾਂ
ਪੰਜਾਬ ਯੂਨੀਵਰਸਿਟੀ ਦਾ ਜਿਹੜਾ ਸੈਨੇਟ ਖਤਮ ਕੀਤੀ ਜਾ ਰਹੀ ਹੈ, ਉਹ ਵੀ ਬੜਾ ਵੱਡਾ ਮਸਲਾ ਆ।
ਹੂੰ
ਕਿਸਾਨੀ ਦਾ ਕਿੱਡਾ ਵੱਡਾ ਸੰਕਟ ਪੰਜਾਬ ਦੇ ਵਿੱਚ ਸੀ। ਇਸ ਕਰਕੇ ਕੁਝ ਪੰਥਕ ਵੱਡੇ ਕਾਰਜ ਆ, ਕੁਝ ਪਾਰਟੀ ਦੇ ਕਾਰਜ ਆ, ਤੇ ਤਾਂ ਅਸੀਂ ਬੇਨਤੀ ਕਰਕੇ ਆਏ ਸੀ ਕਿ ਅਸੀਂ ਤਾਂ ਹਾਜ਼ਰ ਹਾਂ ਜੀ। ਵੀ ਜਦੋਂ
ਮੈਂ ਸਮਝ ਗਿਆ ਚੀਮਾ ਸਾਹਿਬ, ਪਰ ਜਥੇਦਾਰ ਸਾਹਿਬ ਦਾ ਨਾਲ ਦੀ ਨਾਲ ਹੀ ਸਟੇਟਮੈਂਟ ਆ ਗਈ ਸੀ ਕਿ ਮੈਂ ਅਕਾਲੀ ਦਲ ਨੂੰ ਇਲੈਕਸ਼ਨ ਪ੍ਰੋਸੈਸ ਦੇ ਵਿੱਚ ਹਿੱਸਾ ਲੈਣ ਤੋਂ ਮਨਾ ਨਹੀਂ ਕੀਤਾ। ਮੈਂ ਕਦੇ ਨਹੀਂ ਕਿਹਾ ਕਿ ਤੁਸੀਂ ਪ੍ਰਚਾਰ ਨਾ ਕਰੋ, ਮੈਂ ਕਦੇ ਨਹੀਂ ਕਿਹਾ ਕਿ ਤੁਸੀਂ ਮੁੱਦੇ ਨਾ ਚੱਕੋ, ਪਰ ਤੁਸੀਂ ਠੀਕਰਾ ਇੱਥੇ ਨਾ ਭੰਨੋ।
ਨਹੀਂ, ਦੇਖੋ ਗੱਲ ਇਹ ਹੈ ਕਿ ਜਦੋਂ ਪਾਰਟੀ ਦੇ ਪ੍ਰਧਾਨ ਨੂੰ ਤਨਖਾਹੀਆ ਡਿਕਲੇਅਰ ਕੀਤਾ ਜਾਂਦਾ ਤੇ ਸਾਡੀ ਮੀਟਿੰਗ ਹੋਈ ਸੀ ਵਰਕਿੰਗ ਕਮੇਟੀ ਦੀ, ਜ਼ਿਲ੍ਹਾ ਜਥੇਦਾਰਾਂ ਦੀ ਤੇ ਸਾਡੇ ਜਿਹੜੀ ਕੋਰ ਕਮੇਟੀ ਵੀ ਸਾਰਿਆਂ ਦੀ ਇਕੱਠੀ, ਹਲਕਾ ਇੰਚਾਰਜ ਵੀ ਉਹਦੇ 'ਚ ਸ਼ਾਮਲ ਸੀ।
ਹੂੰ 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 ਜੀ ਜੀ
ਅਸੀਂ ਇਸ ਮਸਲੇ ਨੂੰ ਬੜੀ ਤਹਿ ਤੱਕ ਵਿਚਾਰਿਆ ਕਿ ਪਾਰਟੀ ਦੇ ਪ੍ਰਧਾਨ ਸਾਹਿਬ ਨੂੰ ਅਕਾਲ ਤਖਤ ਸਾਹਿਬ ਨੇ ਤਨਖਾਹੀਆ ਡਿਕਲੇਅਰ ਕਰ ਦਿੱਤਾ।
ਹੂੰ ਹੂੰ
ਜਿਹੜੀ ਸਾਰੇ ਜੋ ਕੁਝ ਪਿਛਲੇ ਸਮਿਆਂ 'ਚ ਹੋਇਆ, ਚਾਹੇ ਪਾਰਟੀ ਕੋਲੋਂ ਕੋਈ ਗਲਤੀ ਹੋਈ ਚਾਹੇ ਸਰਕਾਰ ਕੋਲੋਂ, ਉਹਨਾਂ ਦੀ ਨਿੱਜੀ ਗਲਤੀ ਤਾਂ ਕੋਈ ਨਹੀਂ ਹੈ, ਪਰ ਪਾਰਟੀ ਜਾਂ ਸਰਕਾਰ ਤੇ ਨੈਤਿਕ ਜ਼ਿੰਮੇਵਾਰੀ ਉਹਨਾਂ ਨੇ ਲਈ ਹੈ ਤੇ ਉਹ ਤਨਖਾਹੀਆ ਡਿਕਲੇਅਰ ਹੋ ਗਈ।
ਹੂੰ ਹੂੰ
ਤੇ ਸਾਰਿਆਂ ਨੇ ਮਹਿਸੂਸ ਕੀਤਾ ਕਿ ਉਹਨਾਂ ਨੇ ਕੋਈ ਨਿੱਜੀ ਜ਼ਿੰਮੇਵਾਰੀ ਤਾਂ ਲਈ ਨਹੀਂ, ਜ਼ਿੰਮੇਵਾਰੀ ਤਾਂ ਸਾਡੀ ਹੀ ਲਈ ਹੈ ਵੀ ਅਸੀਂ ਸਾਰੇ ਸਰਕਾਰ 'ਚ ਵੀ ਸੀ, ਅਸੀਂ ਸਾਰੇ ਪਾਰਟੀ ਦੇ ਵਿੱਚ ਵੀ ਸੀ।
ਹੂੰ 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 ਹੂੰ
ਵੀ ਹੁਣ ਇਹ ਨਹੀਂ ਚੰਗਾ ਲੱਗਦਾ ਜੇ ਅਕਾਲ ਤਖਤ ਸਾਹਿਬ ਨੇ ਪ੍ਰਧਾਨ ਸਾਹਿਬ ਨੂੰ ਤਨਖਾਹੀਆ ਡਿਕਲੇਅਰ ਕਰ ਦਿੱਤਾ ਤੇ ਸਾਨੂੰ ਵੀ ਹੱਥ ਜੋੜ ਕੇ ਉਸੇ ਲਾਈਨ 'ਚ ਖੜਾ ਹੋ ਜਾਣਾ ਚਾਹੀਦਾ, ਕਿਉਂਕਿ ਕੁਝ ਗੱਲਾਂ ਨੈਤਿਕ ਹੁੰਦੀਆਂ।
ਹੂੰ ਠੀਕ ਹੈ। ਹੂੰ ਹੂੰ ਹੂੰ
ਤੇ ਇਸ ਕਰਕੇ ਫਿਰ ਸਾਰਿਆਂ ਨੇ ਫੈਸਲਾ ਕੀਤਾ ਕਿ ਨਹੀਂ, ਇਲੈਕਸ਼ਨਾਂ ਤਾਂ ਆਉਂਦੀਆਂ ਜਾਂਦੀਆਂ ਰਹਿਣਗੀਆਂ ਤੇ ਅਸੀਂ ਜੇ ਕਿਹੜੇ ਮੂੰਹ ਦੇ ਨਾਲ ਫਿਰ ਲੋਕਾਂ ਨੂੰ ਕਵਾਂਗੇ, ਉਹ ਕਹਿਣਗੇ ਵੀ ਤੁਹਾਡੇ ਪ੍ਰਧਾਨ ਸਾਹਿਬ ਤਾਂ ਤਨਖਾਹੀਆ ਨੇ ਤੇ ਤੁਸੀਂ ਵੀ ਨਾਲ ਮੰਤਰੀ ਸੀ ਤੇ ਤੁਸੀਂ ਸਾਰੇ ਪਾਰਟੀ ਦੇ ਅਹੁਦੇਦਾਰ ਸੀ, ਫਿਰ ਇੱਕ ਸਾਂਝਾ ਫੈਸਲਾ ਹੋਇਆ ਕਿ ਨਹੀਂ, ਇਲੈਕਸ਼ਨਾਂ ਅਸੀਂ ਛੱਡ ਦਿੰਦੇ ਹਾਂ ਤੇ ਅਸੀਂ ਜਿਹੜਾ ਅਕਾਲ ਤਖਤ ਸਾਹਿਬ ਤੋਂ ਸੇਵਾ ਲਵਾ ਕੇ ਤੇ ਫਿਰ ਸੰਗਤ ਦੇ ਵਿੱਚ ਹਾਜ਼ਰ ਹੋਵਾਂਗੇ।
ਠੀਕ ਹੈ।
ਇਸ ਕਰਕੇ
ਠੀਕ ਹੈ। ਕਾਰਜਕਾਰੀ ਪ੍ਰਧਾਨ ਭੂੰਦੜ ਸਾਹਿਬ ਨੇ ਕੀ ਹੁਣ ਪ੍ਰਕਿਰਿਆ ਤੁਹਾਨੂੰ ਪਤਾ ਹੈ ਕਿਆ ਕਿ ਉਹਨਾਂ ਨੂੰ ਪ੍ਰਧਾਨ ਬਣਾਇਆ ਜਾ ਸਕਦਾ ਫॉर the time being, ਜਦ ਤੱਕ ਨਵਾਂ ਪ੍ਰਧਾਨ ਨਹੀਂ ਚੁਣਿਆ ਜਾਂਦਾ?
ਨਹੀਂ, ਹੁਣ ਤਾਂ ਜਿਹੜਾ ਅਗਲਾ ਪ੍ਰਧਾਨ ਹੈ, ਅਗਲਾ ਹਾਊਸ ਹੀ ਬਣਾਏਗਾ, ਕਿਉਂਕਿ ਇਹ ਤਾਂ ਹੁਣ ਇਲੈਕਸ਼ਨ ਅਨਾਉਂਸ ਹੋਣੀ ਹੈ ਪਰਸੋਂ, ਤਾਂ ਉਹਦੀਆਂ ਡੇਟਾਂ ਤੈਅ ਹੋਣਗੀਆਂ ਵੀ ਇੰਨੀ ਤਰੀਕ ਤੋਂ ਮੈਂਬਰਸ਼ਿਪ ਸ਼ੁਰੂ ਹੋਏਗੀ, ਇੰਨੀ ਤਰੀਕ ਤੱਕ ਮੈਂਬਰਸ਼ਿਪ ਚੱਲੀ ਜਾਏਗੀ।
ਅੱਛਾ, ਠੀਕ ਹੈ। ਹੂੰ
ਉਸ ਤੋਂ ਬਾਅਦ ਸਰਕਲ ਡੈਲੀਗੇਟਾਂ ਦੀ ਚੋਣ ਦੀ ਡੇਟਾਂ ਦੇਣੀਆਂ ਪੈਣਗੀਆਂ, ਜ਼ਿਲ੍ਹਾ ਡੈਲੀਗੇਟਾਂ ਦੀ ਚੋਣ ਦੇ ਦੇਣਾ ਪੈਣਗੀਆਂ।
ਹੂੰ
ਫਿਰ ਜਿਹੜਾ
ਮਤਲਬ ਕਦੋਂ ਤੱਕ ਤੁਹਾਨੂੰ ਪ੍ਰਧਾਨ ਜਿਹੜਾ ਨਵਾਂ ਚੁਣਨਾ ਪਏਗਾ?
ਇਹ ਦੇਖੋ, 2-2.5 ਮਹੀਨੇ ਤਾਂ ਪ੍ਰੋਸੈਸ ਨੂੰ ਲੱਗ ਜਾਂਦੇ, ਕਿਉਂਕਿ ਆਲਰੇਡੀ ਥੋੜ੍ਹਾ ਜਿਹਾ ਮਹੀਨਾ ਕੁ ਅਸੀਂ ਲੇਟ ਹੋ ਗਏ, ਇਸ ਕਰਕੇ ਤਾਂ
ਹੂੰ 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 ਇਹ ਨਵੇਂ ਸਾਲ ਦੇ ਵਿੱਚ ਨਵਾਂ ਪ੍ਰਧਾਨ ਤੁਹਾਨੂੰ ਮਿਲ ਜਾਏਗਾ।
ਹਾਂ, ਬਿਲਕੁਲ, ਡੈਫੀਨਿਟਲੀ ਇਹ ਜ਼ਰੂਰੀ ਹੈ।
ਹੂੰ ਹੂੰ
ਇਲੈਕਸ਼ਨ ਕਮਿਸ਼ਨ ਨੂੰ ਵੀ ਮੈਂਡੇਟਰੀ ਹੈ, ਕਿਉਂਕਿ ਇਲੈਕਸ਼ਨਸ ਪਾਰਟੀ ਨੂੰ ਟਾਈਮ ਸਿਰ ਕਰਾਉਣੀਆਂ ਪੈਂਦੀਆਂ, ਪਰ ਕਿਉਂਕਿ ਪੋਲੀਟੀਕਲ ਪਾਰਟੀਆਂ ਨੂੰ ਕਈ ਤਰ੍ਹਾਂ ਦੀਆਂ ਪ੍ਰੋਬਲਮ ਆ ਜਾਂਦੀਆਂ, ਥੋੜ੍ਹੀ ਬਹੁਤੀ ਐਕਸਟੈਂਸ਼ਨ ਇਲੈਕਸ਼ਨ ਕਮਿਸ਼ਨ ਕਰ ਦਿੰਦੀ।
ਹੂੰ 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 ਠੀਕ ਹੈ, ਇੱਧਰ ਉੱਧਰ ਹੋ ਜਾਂਦਾ। ਹੁਣ ਇੱਕ ਬਿਆਨ ਆਇਆ ਚੰਦੂ ਮਾਜਰਾ ਸਾਹਿਬ ਦਾ, ਉਹ ਕਹਿੰਦੇ ਨੇ ਫੈਸਲੇ ਦਾ ਸਵਾਗਤ ਕਰਦੇ ਹਾਂ, ਦੇਰ ਆਏ ਦਰੁਸਤ ਆਏ। ਕੀ ਕਮੈਂਟ ਹੈ?
ਚਲੋ, ਜਿਹੜੀ ਹੈਗੀ ਆ ਉਹਨਾਂ ਦੀ ਇੱਛਾ ਤਾਂ ਨਹੀਂ ਪੂਰੀ ਹੋਈ।
ਹੂੰ
ਉਹਨਾਂ ਨੇ ਤੇ ਆਪਣਾ ਜਿੰਨਾ ਟਿਲ ਲੱਗਦਾ ਸੀ ਪਾਰਟੀ ਦਾ ਨੁਕਸਾਨ ਕਰਨ ਦਾ ਪੂਰਾ ਲਾਇਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਬਜ਼ਾ ਕਰਨ ਦਾ ਪੂਰਾ ਟਿਲ ਲਾਇਆ ਤੇ ਹਰ ਤਰ੍ਹਾਂ ਦੀ ਮਦਦ ਵੀ ਉਹਨਾਂ ਨੇ ਲਈ, ਦਿੱਲੀ ਤੋਂ ਵੀ ਲਈ ਤੇ ਬਾਕੀ ਥਾਵਾਂ ਤੋਂ ਵੀ ਲਈ।
ਹੂੰ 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 ਹੂੰ
ਇਸ ਕਰਕੇ ਜੇ ਸਵਾਗਤ ਕਰਦੇ ਚੰਗੀ ਗੱਲ ਹੈ।
ਨਹੀਂ, ਪਰ ਉਹ ਸ਼੍ਰੇਅ ਤਾਂ ਆਪ ਲੈ ਰਹੇ ਨੇ ਨਾ ਕਿ ਸਾਡਾ ਪ੍ਰੈਸ਼ਰ ਸੀਗਾ, ਦੇਖੋ ਕੰਮ ਆ ਗਿਆ ਸਾਡਾ ਪ੍ਰੈਸ਼ਰ। ਕੀ ਚਲੋ ਮੈਂ ਇੱਕ ਸਿੱਧਾ ਸਪਸ਼ਟ ਸਵਾਲ ਪੁੱਛ ਲੈਣਾ ਚੀਮਾ ਸਾਹਿਬ, ਕੀ ਇਹ ਜਿਹੜਾ ਰੈਜ਼ਿਗਨੇਸ਼ਨ ਹੈ, ਇਹ ਅਸਤੀਫਾ ਕਿਸੇ ਪ੍ਰੈਸ਼ਰ ਹੇਠ ਆ ਕੇ ਦਿੱਤਾ ਗਿਆ?
ਇਹ ਨਹੀਂ, ਕਿਸੇ ਪ੍ਰੈਸ਼ਰ ਥੱਲੇ ਨਹੀਂ। ਮੈਂ ਕਹਿਣਾ ਵੀ ਹੁਣ ਸਾਲ ਪੂਰੇ ਹੋ ਗਏ ਤੇ ਇਹ ਤਾਂ ਕਿਸੇ ਦੇ ਹੱਥ ਵੱਸ ਨਹੀਂ ਹੈ।
ਹੂੰ
ਜਦੋਂ ਟਰਮ ਪੂਰੀ ਹੋ ਜਾਂਦੀ, ਜੇ ਸਰਕਾਰ ਦੀ ਟਰਮ 5 ਸਾਲ ਹੈ ਤਾਂ 5 ਸਾਲ ਹੀ ਚੱਲ ਸਕਦੀ ਹੈ।
ਹੂੰ ਕੀ ਸੁਖਬੀਰ ਸਿੰਘ ਬਾਦਲ ਦੁਬਾਰਾ ਵੀ ਪ੍ਰਧਾਨ ਚੁਣੇ ਜਾ ਸਕਦੇ ਨੇ?
ਜੇ ਮੁੱਖ ਮੰਤਰੀ ਚਾਹਵੇ ਵੀ, ਹਾਂਜੀ, ਨਹੀਂ, ਕੋਈ ਵੀ ਚੁਣਿਆ ਜਾ ਸਕਦਾ, ਕਿਸੇ ਤੇ ਕੋਈ ਰੋਕ ਨਹੀਂ।
ਦੁਬਾਰਾ ਵੀ ਪ੍ਰਧਾਨ ਚੁਣੇ ਜਾ ਸਕਦੇ ਨੇ? ਹੂੰ
ਦੇਖੋ, ਇਹ ਤਾਂ ਜਿਹੜੀ ਹੈ ਲੱਖਾਂ ਮੈਂਬਰਸ਼ਿਪ ਹੋਣੀ ਹੈ, ਉਹਨਾਂ ਦੀ ਭਾਵਨਾ ਜਿਹੜੀ ਹੈ ਅੱਗੋਂ ਡੈਲੀਗੇਟਾਂ ਦੇ ਰੂਪ ਦੇ ਵਿੱਚ ਇੱਥੇ ਪਹੁੰਚਣੀ ਹੈ ਤੇ ਹਾਊਸ ਦੇ ਵਿੱਚ ਸਾਰਿਆਂ ਵਾਸਤੇ ਓਪਨ, ਕੋਈ ਵੀ ਅਕਾਲੀ ਦਲ ਦਾ ਮੈਂਬਰ ਜਿਹੜਾ ਸਟੇਟ ਡੈਲੀਗੇਟ ਬਣ ਕੇ ਆਉਂਦਾ, ਕੋਈ ਵੀ ਇਲੈਕਸ਼ਨ ਲੜ ਸਕਦਾ।
ਹੂੰ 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 ਜੀ ਹੂੰ
ਇਹ ਤਾਂ ਟਰਾਂਸਪੇਰੈਂਟ ਪ੍ਰੋਸੈਸ ਹੈ, ਪਾਰਟੀ ਦਾ ਪਰਿਵਾਰਕ ਇਲੈਕਸ਼ਨ ਹੈ, ਕੋਈ ਵੀ ਲੜ ਸਕਦਾ।
ਹੂੰ ਠੀਕ ਹੈ, ਠੀਕ ਹੈ। ਚੀਮਾ ਸਾਹਿਬ, ਤੁਹਾਨੂੰ ਬਹੁਤ ਸਮਾਂ ਹੋ ਗਿਆ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜਿਆ ਹੋਇਆ, ਪੰਥਕ ਮਸਲਿਆਂ ਤੇ ਵੀ ਤੁਸੀਂ ਪੂਰੀ ਪਕੜ ਰੱਖਦੇ ਹੋ, ਪਰ ਕਦੇ ਤੁਹਾਨੂੰ ਲੱਗਦਾ ਨਹੀਂ ਕਿ ਉਹ ਸ਼੍ਰੋਮਣੀ ਅਕਾਲੀ ਦਲ ਜਿਹੜਾ ਅੱਖਾਂ ਬੰਦ ਕਰਕੇ, ਜਿਹੜਾ ਹਮੇਸ਼ਾ ਹੀ ਝੰਡਾ ਬਰਦਾਰ ਰਿਹਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਬਾਰੇ ਜਾਂ ਜਥੇਦਾਰ ਜਾਂ ਉਸ ਅਕਾਲ ਤਖਤ ਸਾਹਿਬ ਬਾਰੇ ਅਸੀਂ ਇੱਕ ਲਫ਼ਜ਼ ਵੀ ਕਦੇ ਨਹੀਂ ਸੁਣ ਸਕਦੇ, ਤੁਸੀਂ ਕਹਿੰਦੇ ਸੀ ਵੀ ਅਕਾਲ ਤਖਤ ਸਾਡੀ ਜਿੰਦ ਜਾਨ ਹੈਗਾ, ਪਰ ਅੱਜ ਉਹ ਮੌਕਾ ਆ ਗਿਆ ਕਿ ਬਹੁਤ ਸਾਰੇ ਲੋਕ ਹੁਣ ਇਹ ਵੀ ਕਹਿਣ ਲੱਗੇ, ਸੁਗਬੁਗਾਹਟ ਹੋਣ ਲੱਗੀ ਕਿ ਯਾਰ ਥੋੜਾ ਜਿਹਾ ਨਾ ਹੁਣ ਧੱਕਾ ਹੋ ਰਿਹਾ, ਥੋੜਾ ਜ਼ਿਆਦਤੀ ਹੋ ਰਹੀ ਹੈ, ਇਵੇਂ ਨਹੀਂ ਹੋਣਾ ਚਾਹੀਦਾ, ਇਦਾਂ ਨਹੀਂ ਹੋਣਾ ਚਾਹੀਦਾ। ਇਹ ਗੱਲਾਂ ਫਿਰ ਤੁਹਾਨੂੰ ਕਿਵੇਂ ਲੱਗਦੀਆਂ ਨੇ? ਕਦੇ ਕਿਸੇ ਨੇ ਸੋਚਿਆ ਵੀ ਨਹੀਂ ਹੋਣਾ ਕਿ ਅਜਿਹਾ ਮੌਕਾ ਵੀ ਕਦੇ ਆਇਆ ਹੋਣਾ, ਫਿਰ ਇਹ ਕਿਉਂ ਹੋ ਰਿਹਾ? ਤੁਹਾਨੂੰ ਕਦੇ ਮਹਿਸੂਸ ਨਹੀਂ ਹੁੰਦਾ ਕਿ ਇਹਦੇ ਨਾਲ ਪੰਥ ਕਮਜ਼ੋਰ ਹੋ ਰਿਹਾ?
ਦੇਖੋ, ਸਾਨੂੰ ਤੇ ਗੁਰੂ ਨੇ ਜਿਹੜਾ ਸਬਰ, ਸੰਤੋਖ ਤੇ ਸੰਸਥਾਵਾਂ ਅੱਗੇ ਸੀਸ ਝੁਕਾਉਣਾ ਸਿਖਾਇਆ, ਇਸ ਕਰਕੇ ਨਾ ਬਹੁਤਾ ਇਸ ਪਾਸੇ ਸੋਚੀਦਾ ਕਿ ਜੋ ਕੁਝ ਹੁਣ ਤੱਕ ਦਿੱਤਾ ਸੀ ਉਹ ਵੀ ਗੁਰੂ ਹਰਗੋਬਿੰਦ ਸਾਹਿਬ ਦੀ ਬਖਸ਼ਿਸ਼ ਸੀਗੀ, ਤੇ ਅੱਗੋਂ ਜੋ ਕੁਝ ਦੇਣਾ ਉਹ ਵੀ ਗੁਰੂ ਸਾਹਿਬਾਨ ਦੀ ਬਖਸ਼ਿਸ਼ ਸਦਕੇ ਮਿਲਣਾ।
ਹੂੰ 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 ਹੂੰ
ਇਸ ਕਰਕੇ ਕੋਈ ਗੱਲ ਨਹੀਂ, ਇਹ ਜ਼ਿੰਦਗੀ ਦਾ ਇੱਕ ਹਿੱਸਾ ਹੁੰਦਾ ਔਰ ਇਹਨਾਂ ਚੀਜ਼ਾਂ ਦੇ ਵਿੱਚੋਂ ਹਮੇਸ਼ਾ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ।
ਹੂੰ ਹੂੰ
ਇਹ ਕਦੀ ਨਹੀਂ ਕਿ ਇਹਨਾਂ ਦੇ ਵਿੱਚੋਂ ਬਹੁਤ ਚੀਜ਼ਾਂ ਤੁਸੀਂ ਜ਼ਿੰਦਗੀ ਦੇ ਵਿੱਚ ਸਹਿਜੇ ਹੀ ਜਦੋਂ ਇਹਨਾਂ ਉਤਰਾਵਾਂ ਚੜਾਵਾਂ ਦੇ ਵਿੱਚੋਂ ਜਾਂਦੇ ਹੋ ਤਾਂ ਬੜਾ ਕੁਝ ਜ਼ਿੰਦਗੀ ਤੁਹਾਨੂੰ ਜਿਹੜੀ ਹੈ, ਹਾਲਾਤ ਜਿਹੜੇ ਆ ਤੁਹਾਨੂੰ ਸਿਖਾਉਂਦੇ ਆ।
ਜੀ। ਹੂੰ ਹੂੰ
ਤੁਸੀਂ ਹੋਰ ਇਹਦੇ ਵਿੱਚੋਂ ਮੈਚੁਰ ਹੋ ਕੇ, ਤਗੜੇ ਹੋ ਕੇ ਨਿਕਲਦੇ ਹੋ।
ਹੂੰ
ਇਸ ਕਰਕੇ ਸਾਨੂੰ, ਕਿਉਂਕਿ ਤਖਤ ਗੁਰੂ ਦਾ ਜਿਹੜਾ ਬਖਸ਼ਿੰਦ ਗੁਰੂ ਦਾ ਬਖਸ਼ਿੰਦ ਤਖਤ ਆ, ਇਸ ਕਰਕੇ ਭਰੋਸਾ ਗੁਰੂ ਦੇ ਤਖਤ ਤੇ ਆ।
ਹੂੰ ਜੀ। ਹੂੰ
ਇਸ ਕਰਕੇ ਜੋ ਵੀ ਫੈਸਲਾ ਹੋਏਗਾ ਅਸੀਂ ਉਹਦੇ ਹਿਸਾਬ ਨਾਲ, ਕਿਉਂਕਿ ਫੈਸਲੇ ਜਿਹੜੇ ਉੱਥੇ ਹੁੰਦੇ ਆ ਉਹ ਗੁਰਮਤਿ ਮੁਤਾਬਕ ਤੇ ਰਹੁ ਰੀਤਾਂ ਮੁਤਾਬਕ ਹੀ ਹੁੰਦੇ ਆ, ਤੇ ਸਾਨੂੰ ਗੁਰੂ ਦੇ ਤਖਤ ਤੇ ਭਰੋਸਾ।
ਹੂੰ ਮੈਂ ਹਾਂ। ਹੂੰ ਮੈਂ ਇਸ ਕਰਕੇ ਕਹਿ ਰਿਹਾ ਕਿ ਦੇਖੋ, ਤੁਹਾਡੀ ਪਾਰਟੀ ਤਾਂ ਹੈ ਹੀ ਹੈ, ਤੁਹਾਡਾ ਇਹ ਅੰਦਰੂਨੀ ਮਸਲਾ ਵੀ ਹੈਗਾ। ਈਵਨ ਕਿ ਬੀਜੇਪੀ ਤੇ ਕਾਂਗਰਸ ਦੇ ਵੀ ਕੁਝ ਆਗੂਆਂ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਜ਼ਰੂਰ ਬਚਣਾ ਚਾਹੀਦਾ। ਇੱਥੋਂ ਤੱਕ ਕਿ ਉਹ ਤਾਂ ਸਲਾਹਾਂ ਦਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਦੇਖੋ, ਅਜਿਹਾ ਕੋਈ ਫੈਸਲਾ ਨਾ ਕਰਨਾ ਕਿ ਜਿਸ ਦੇ ਨਾਲ ਪਾਰਟੀ ਖਤਮ ਹੋ ਜਾਏ ਜਾਂ ਪਾਰਟੀ ਨੂੰ ਢਾਹ ਲੱਗੇ। ਫਿਰ ਤੁਸੀਂ ਕਿਵੇਂ ਮਹਿਸੂਸ ਕਰਦੇ ਹੋ, ਇਹ ਵਾਕਈ ਉਹਨਾਂ ਦੀ ਗੰਭੀਰਤਾ ਹੈਗੀ ਹੈ ਜਾਂ ਹੇਜ ਵੈਸੀ ਜਾਗ ਗਿਆ?
ਦੇਖੋ, ਮਨੁੱਖੀ ਸੁਭਾਅ ਆ, ਜਦੋਂ ਕੋਈ ਚੀਜ਼ ਸਾਨੂੰ ਆਸਾਨੀ ਨਾਲ ਮਿਲ ਰਹੀ ਹੈ ਜਾਂ ਜਦੋਂ ਕੋਈ ਬੰਦਾ ਸਾਡੇ ਵਿੱਚ ਹੁੰਦਾ, ਮੌਜੂਦ ਹੁੰਦਾ, ਉਦੋਂ ਸਾਨੂੰ ਉਹਦੀ ਅਹਿਮੀਅਤ ਬਹੁਤ ਵਾਰੀ ਨਹੀਂ ਪਤਾ ਹੁੰਦੀ।
ਹੂੰ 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 ਜੀ। ਹੂੰ
ਬੜੇ ਤੁਸੀਂ ਦੇਖੋ ਕਈ ਸ਼ਖਸੀਅਤਾਂ ਬਹੁਤ ਚੰਗੀਆਂ ਹੁੰਦੀਆਂ, ਉਹਨਾਂ ਦੇ ਜੀਵਨ ਦੇ ਵਿੱਚ ਅਸੀਂ ਜਿੰਨੀ ਉਹਨਾਂ ਦੀ ਕਦਰ ਕੀਤੀ ਜਾਣੀ ਹੁੰਦੀ ਹੈ ਉਹ ਨਹੀਂ ਕਰਦੇ, ਬਾਅਦ ਦੇ ਵਿੱਚ ਸਾਨੂੰ ਲੱਗਦਾ ਕਿ ਉਹ ਸ਼ਖਸੀਅਤ ਬੜੀ ਕਮਾਲ ਦੀ ਸੀ।
ਜੀ ਜੀ ਜੀ। ਹਾਂ ਹਾਂ।
ਇਸੇ ਤਰ੍ਹਾਂ ਹੀ ਸ਼੍ਰੋਮਣੀ ਅਕਾਲੀ ਦਲ ਤੇ ਸੇਵਾਦਾਰ ਬਣ ਕੇ ਕੰਮ ਕਰਦਾ ਰਿਹਾ ਔਰ 10 ਸਾਲ ਦਾ ਸਰਕਾਰ ਇੱਕ ਰਿਕਾਰਡ ਸੀਗਾ ਕਿ 10 ਸਾਲ ਕੋਈ ਲਗਾਤਾਰ ਸਰਕਾਰ ਚੱਲੀ ਤਾਂ ਇੱਕੋ ਹੀ ਸ਼੍ਰੋਮਣੀ ਅਕਾਲੀ ਦਲ ਦੀ ਚੱਲੀ।
ਹੂੰ ਰਿਪੀਟ ਹੋਈ ਹੈ ਸਰਕਾਰ। ਹਾਂ। ਹੂੰ
ਪਰ ਇੱਕ ਬੜੀ ਵੱਡੀ ਸਾਜ਼ਿਸ਼ ਜਿਹੜੀ ਹੈ ਸਾਡੇ ਵਿਰੋਧੀਆਂ ਵੱਲੋਂ, ਉਹਦੇ 'ਚ ਆਪ ਵੀ ਸ਼ਾਮਲ ਹੋਈ, ਉਹ 'ਚ ਕਾਂਗਰਸ ਵੀ ਸ਼ਾਮਲ ਹੋਈ, ਸਾਡੇ ਹੋਰ ਵੀ ਵਿਰੋਧੀ ਉਹਦੇ 'ਚ ਸ਼ਾਮਲ ਹੋਏ। ਇੱਕ ਲਗਾਤਾਰ ਪਰਸੈਪਸ਼ਨ ਅਕਾਲੀ ਦਲ ਦੇ ਖਿਲਾਫ ਕਰਨ ਵਾਸਤੇ ਬੜੀ ਵੱਡੀ ਇੱਕ ਸਾਜ਼ਿਸ਼ ਰਚੀ ਗਈ ਕਿ ਲਗਾਤਾਰ ਝੂਠਾ ਪ੍ਰਚਾਰ, ਕੂੜ ਪ੍ਰਚਾਰ ਕਰਕੇ ਤੇ ਸਾਡੀ ਛਵੀ ਜਿਹੜੀ ਆ ਕੁਝ ਦੇਰ ਵਾਸਤੇ ਧੁੰਦਲੀ ਕੀਤੀ ਗਈ।
ਹੂੰ ਹੂੰ ਜੀ ਜੀ।
ਪਰ ਹੁਣ 5 ਸਾਲ ਤੋਂ ਬਾਅਦ ਕਾਂਗਰਸ ਦਾ ਰਾਜ ਵੀ ਲੋਕਾਂ ਨੇ ਦੇਖ ਲਿਆ, ਜਿਹੜੇ ਝੂਠੀਆਂ ਕਸਮਾਂ ਖਾ ਖਾ ਕੇ ਤੇ ਕਰਜ਼ੇ ਮਾਫ ਕਰਨ ਦੀਆਂ ਗੱਲਾਂ ਕਰਕੇ ਆਏ ਸੀ ਤੇ ਬਾਅਦ ਚ ਨਿਰਾ ਝੂਠ ਸਾਬਤ ਹੋਇਆ।
ਹੂੰ ਹੂੰ
ਤੇ ਹੁਣ ਜਿਹੜਾ ਆ ਸਰਕਾਰ ਨੇ ਸੱਤਿਆਨਾਸ਼ ਜੋ ਪੰਜਾਬ ਦਾ ਕੀਤਾ, ਇਸ ਵੇਲੇ ਜੋ ਕੁਝ ਹੋ ਰਿਹਾ ਪੰਜਾਬ 'ਚ, ਤੇ ਹੁਣ ਲੋਕਾਂ ਨੂੰ ਸੱਚਾਈ ਜਿਹੜੀ ਹੈ ਉਹ ਕਹਿੰਦੇ ਕੂੜ ਨਖੱਟੇ ਨਾਨਕਾ ਓੜਕ ਸੱਚ ਰਹੇ, ਗੁਰਬਾਣੀ ਦਾ ਫਰਮਾਨ ਹੈ ਨਾ।
ਸੱਚ ਰਹੇ, ਓੜਕ ਸੱਚ ਰਹੇ।
ਇਸ ਕਰਕੇ ਸਮਾਂ ਲੱਗਦਾ, ਲੇਕਿਨ ਸੱਚਾਈ ਜਿਹੜੀ ਹੁੰਦੀ ਹੈ ਉਹ ਸਾਹਮਣੇ ਆ ਜਾਂਦੀ ਹੈ। ਇਸ ਕਰਕੇ ਹੁਣ ਮੈਂ ਸੁਨੀਲ ਜਾਖੜ ਜੀ ਦਾ ਧੰਨਵਾਦ ਕਰਦਾ, ਉਹਨਾਂ ਨੇ ਵੀ ਕਿਹਾ, ਪਰ ਹੁਣ ਤਾਂ ਘਰ ਘਰ ਦੇ ਵਿੱਚ ਇਹ ਗੱਲ ਚੱਲ ਪਈ ਵੀ ਜੋ ਅਕਾਲੀ ਦਲ ਕਰ ਗਿਆ ਵੀ ਅਕਾਲੀ ਦਲ ਜ਼ਰੂਰੀ ਹੈ।
ਮਤਲਬ ਤੁਸੀਂ ਕਹਿਣਾ ਚਾਹੁੰਦੇ ਲੋਕਾਂ ਨੂੰ ਕਦਰ ਪੈਣੀ ਸ਼ੁਰੂ ਹੋ ਗਈ ਅਕਾਲੀ ਦਲ ਦੀ?
ਹਾਂ ਬਿਲਕੁਲ, ਹਮੇਸ਼ਾ ਹੀ ਮੈਂ ਕਿਹਾ ਨਾ ਕਿ ਬਹੁਤ ਵਾਰੀ ਹੁੰਦਾ ਕਿ ਫਾਰ the time being ਕਈ ਵਾਰੀ ਤੁਸੀਂ ਕੋਈ ਚੀਜ਼ਾਂ ਨੂੰ ਝੁਠਲਾ ਦਿੰਦੇ ਹੋ, ਕਈ ਵਾਰੀ ਕਈ ਸ਼ਖਸੀਅਤਾਂ ਨੂੰ ਤੁਸੀਂ ਫਾਰ the time being ਕੁਝ ਸਮੇਂ ਵਾਸਤੇ ਡੈਮੇਜ ਕਰ ਦਿੰਦੇ ਹੋ, ਪਰ ਅਲਟੀਮੇਟਲੀ ਕੁਦਰਤ ਦਾ ਇੱਕ ਅਸੂਲ ਆ ਕਿ ਸੱਚ ਸੱਚ ਹੀ ਰਹਿੰਦਾ।
ਹਾਂ। ਜੀ। ਹੂੰ ਹੂੰ
ਤੇ ਇਸ ਕਰਕੇ ਉਹ ਕੁਦਰਤ ਦਾ ਹੁਣ ਜਿਹੜਾ ਭਾਣਾ ਉਹ ਹੈ ਉਹ ਵਰਤਣਾ ਸ਼ੁਰੂ ਹੋ ਗਿਆ, ਹੁਣ ਪੋਜ਼ਿਟਿਵ ਦਿਸ਼ਾ ਦੇ ਵਿੱਚ ਜਿਹੜਾ ਉਹ ਕੰਮ।
ਹੂੰ ਬਿਲਕੁਲ ਠੀਕ ਹੈ। ਇੱਕ ਇਹ ਇਸੇ ਪੋਜ਼ਿਟਿਵ ਚੀਜ਼ ਤੋਂ ਹੀ ਮੈਂ ਗੱਲ ਚੁੱਕਣਾ ਚਾਹੁੰਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਗਜ਼ੈਕਟਿਵ ਦੀ ਚੋਣ ਹੁੰਦੀ ਹੈ, ਉਸ ਐਗਜ਼ੈਕਟਿਵ ਦੀ ਚੋਣ ਦੇ ਵਿੱਚ ਬੜੇ ਕਿਆਸ ਇਹ ਲਾਏ ਜਾਂਦੇ ਨੇ ਕਿ ਇਸ ਵਾਰ ਬਹੁਤ ਵੱਡਾ ਫੇਰ ਬਦਲ ਹੋ ਸਕਦਾ, ਜੇ ਉਹ ਫੇਰ ਬਦਲ ਹੋ ਗਿਆ ਤਾਂ ਸ਼੍ਰੋਮਣੀ ਅਕਾਲੀ ਦਲ ਖਤਮ ਹੋ ਜਾਏਗਾ। ਅਜਿਹਾ ਕੁਝ ਨਹੀਂ ਹੁੰਦਾ। ਪਿਛਲੀ ਵਾਰ ਦੇ ਨਾਲੋਂ ਵੀ ਜ਼ਿਆਦਾ ਮਜ਼ਬੂਤ ਹੋ ਕੇ ਇੱਕ ਪ੍ਰਧਾਨ ਤੇ ਐਗਜ਼ੈਕਟਿਵ ਚੁਣੀ ਜਾਂਦੀ ਹੈ। ਉਹ ਤੋਂ ਬਾਅਦ ਤਾਂ ਤੁਹਾਡੀ ਪਾਰਟੀ ਜਿਹੜੀ ਉਹ ਪੋਜ਼ਿਟਿਵ ਵੱਲ ਹੁੰਦੀ ਹੈ ਕਿ ਹੋਰ ਮਜ਼ਬੂਤ ਹੋ ਰਹੀ ਹੈ। ਪਰ ਇਸੇ ਦੌਰਾਨ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ, ਤੁਸੀਂ ਕਹਿ ਰਹੇ ਹੋ ਕਿ ਰੂਟੀਨ ਪ੍ਰੋਸੈਸ ਹੈ, ਪਰ ਤੁਹਾਨੂੰ ਲੱਗਦਾ ਨਹੀਂ ਕਿ ਸ਼ਾਇਦ ਨਾ ਵੀ ਦਿੱਤਾ ਜਾਂਦਾ ਤਾਂ ਵੀ ਸਰ ਸਕਦਾ ਸੀ?
ਨਹੀਂ, ਪਰ ਇਹ ਵੀ ਤੁਸੀਂ ਦੇਖੋ ਕਿ ਲਾਸਟ ਡੇ ਤੱਕ ਕਿਸ ਤਰ੍ਹਾਂ ਦੇ ਝੂਠ ਦੇ ਪਹਾੜ ਉੱਥੇ ਵੀ ਖੜੇ ਕੀਤੇ ਸੀ ਐਸਜੀਪੀਸੀ ਇਲੈਕਸ਼ਨ ਵਿੱਚ ਵੀ, ਕਿ ਉੱਥੇ ਖੜਿਆਂ ਨੂੰ ਵੀ ਸਾਨੂੰ ਲੋਕੀ ਕਹੀ ਜਾਂਦੇ ਸੀ ਵੀ ਕਈ ਸਾਡੇ ਆਪਣੇ ਹੀ ਪੁੱਛੀ ਜਾਂਦੇ ਸੀ ਵੀ ਜਿੱਦਾਂ ਦੀਆਂ ਗੱਲਾਂ ਕਰ ਰਿਹਾ ਵੀ ਕਿਤੇ ਕਿਤੇ ਕੋਈ ਨੁਕਸਾਨ ਨਾ ਹੋ ਜਾਏ ਆਪਣਾ, ਤੇ ਅਸੀਂ ਕਹਿੰਦੇ ਸੀ ਤੁਸੀਂ ਆਰਾਮ ਨਾਲ ਬੈਠੋ ਤੇ ਤੁਹਾਨੂੰ ਪਤਾ ਲੱਗ ਜਾਂਦਾ 1 ਵਜੇ ਤੋਂ ਬਾਅਦ ਵੀ ਕੀ ਸਥਿਤੀ ਹੈ।
ਹੂੰ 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 ਹਾਂ ਹਾਂ, ਕੁਛ ਨਾ ਕੁਛ ਤਾਂ ਹੋਣਾ। ਹਾਂ। ਹੂੰ ਹੂੰ ਹੂੰ
ਤੇ ਉੱਥੇ ਵੀ ਤੁਸੀਂ ਦੇਖ ਲਿਆ, ਝੂਠ ਤਾਂ ਝੂਠ ਹੀ ਹੁੰਦਾ ਤੇ ਸੱਚਾਈ ਸਾਹਮਣੇ ਆ ਗਈ।
ਹੂੰ ਹੂੰ
ਇੱਥੇ ਵੀ ਹੁਣ ਜਿੰਨਾ ਮਰਜ਼ੀ ਲੋਕੀ ਸੋਚ ਲੈਣ, ਆ 2 ਕੁ ਮਹੀਨੇ ਤੱਕ ਫਿਰ ਇਹਦਾ ਵੀ ਰਿਜ਼ਲਟ ਸਾਹਮਣੇ ਆਉਣਾ ਤੇ ਫਿਰ ਸਾਰਿਆਂ ਨੇ ਸਾਡੇ ਵਿਰੋਧੀਆਂ ਨੂੰ ਮੂੰਹ ਦੀ ਖਾਣੀ ਪੈਣੀ ਹੈ ਵੀ ਨਹੀਂ ਪਾਰਟੀ ਤਾਂ ਅੱਗੇ ਨਾਲੋਂ ਵੀ ਤਗੜੀ ਹੋ ਕੇ ਜਿਹੜੀ ਆ ਫਿਰ ਇਕੱਠੀ ਹੋ ਕੇ ਚੱਲ ਪਈ।
ਹੂੰ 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 ਹੂੰ
ਇਸ ਕਰਕੇ ਵਿਰੋਧੀਆਂ ਨੂੰ ਮਿਹਨਤ ਕਰਨੀ ਚਾਹੀਦੀ। ਇਹ ਜਿਹੜੇ ਇਸ ਆਸ ਤੇ ਬੈਠੇ ਰਹਿੰਦੇ ਨਾ ਕਿ ਅੱਜ ਵੀ ਇਹ ਮਰਿਆ, ਕੱਲ ਵੀ ਮਰਿਆ, ਤੇ ਉਹਨਾਂ ਦੇ ਕਦੀ ਨੰਬਰਦਾਰੀ ਮਿਲਦੀ ਨਹੀਂ ਹੁੰਦੀ।
ਹੂੰ ਹੂੰ ਹੂੰ
ਇਸ ਕਰਕੇ ਚੰਗਾ ਹੁੰਦਾ ਮਿਹਨਤ ਕਰੋ, ਪਰ ਜਦੋਂ ਮਿਹਨਤ ਦਾ ਰਸਤਾ ਛੱਡ ਕੇ ਤੇ ਤੁਸੀਂ ਸਾਜ਼ਿਸ਼ਾਂ ਵਾਲੇ ਪਾਸੇ ਤੁਰ ਪੈਂਦੇ ਹੋ, ਸ਼ਰਾਰਤਾਂ ਵਾਲੇ ਪਾਸੇ ਤੁਰ ਪੈਂਦੇ ਹੋ, ਝੂਠ ਮਾਰ ਕੇ ਕਿਸੇ ਨੂੰ ਬਦਨਾਮ ਕਰਨ ਵਾਲੇ ਪਾਸੇ ਤੁਰ ਜਾਂਦੇ ਹੋ, ਇਹਨਾਂ ਚੀਜ਼ਾਂ ਦੀ ਉਮਰ ਕੋਈ ਜ਼ਿਆਦਾ ਲੰਬੀ ਨਹੀਂ ਹੁੰਦੀ।
ਹੂੰ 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 ਹੂੰ
ਜਿਹੜੇ ਚੱਲਣ ਵਾਲੇ ਉਹ ਆਪਣੇ ਰਸਤੇ ਚੱਲਦੇ ਰਹਿੰਦੇ ਆ ਤੇ ਇੱਕ ਦਿਨ ਕੁਦਰਤ ਬਖਸ਼ਿਸ਼ ਉਹਨਾਂ ਤੇ ਕਰ ਦਿੰਦੀ ਹੈ।
ਹੂੰ
ਇਸ ਕਰਕੇ ਇਹਨਾਂ ਨੂੰ ਕੱਲ੍ਹ ਨੂੰ ਫੇਰ ਪਛਤਾਉਣਾ ਪੈਣਾ ਕਿ ਹੁਣ ਕੀ ਹੋ ਗਿਆ, ਇਦੋਂ ਤਾਂ ਫਿਰ ਅਸੀਂ ਅੰਦਰ ਹੀ ਰਹਿੰਦੇ ਤੇ ਚੰਗੇ ਸੀ।
ਹੂੰ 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 ਚੀਮਾ ਸਾਹਿਬ, ਵੈਸੇ ਇੱਕ ਮਨੁੱਖੀ ਸਾਈਕੀ ਵੀ ਹੈ, ਜਦੋਂ ਤੁਸੀਂ ਨਿਗਾਰਤਾ ਵੱਲ ਜਾ ਰਹੇ ਹੁੰਦੇ ਹੋ ਤਾਂ ਉਦੋਂ ਅਜਿਹੀ ਇੱਕ ਸਥਿਤੀ ਆਵੇ ਕਿ ਪ੍ਰਧਾਨ ਦੇ ਅਸਤੀਫਾ ਦੇ ਦਿੱਤਾ, ਭਾਵੇਂ ਉਹ ਰੂਟੀਨ ਕੰਮ ਹੋਵੇ, ਜਿਵੇਂ ਤੁਸੀਂ ਕਿਹਾ ਕਿ ਉਹ ਰੂਟੀਨ ਹੈ, ਪਰ ਤੁਹਾਨੂੰ ਲੱਗਦਾ ਨਹੀਂ ਕਿ ਡਾਊਨ ਦ ਲਾਈਨ ਜਿਹੜੇ ਤੁਹਾਡੇ ਵਰਕਰ ਨੇ ਜਾਂ ਤੁਹਾਡੇ ਨਾਲ ਚੱਲਣ ਵਾਲੇ ਜਿਹੜੇ ਸਿਪਾਹੀ ਨੇ, ਉਹਨਾਂ ਦਾ ਮੋਰਾਲ ਜਿਹੜਾ ਡਾਊਨ ਹੋਏਗਾ। ਉਹਨਾਂ ਨੂੰ ਅਪ ਕਰਨ ਦੇ ਲਈ ਚੀਮਾ ਸਾਹਿਬ ਕੀ ਕਰਨਗੇ ਜਾਂ ਵਰਕਿੰਗ ਕਮੇਟੀ ਕੀ ਕਰੇਗੀ?
ਨਹੀਂ, ਦੇਖੋ, ਜਿਹੜੇ ਸਾਡੇ ਪੁਰਾਣੇ ਸਿਆਣੇ ਵਰਕਰ ਨੇ ਉਹਨਾਂ ਨੂੰ ਤਾਂ ਇਹ ਪ੍ਰਕਿਰਿਆ ਦਾ ਪਤਾ ਹੈ, ਕਿਉਂਕਿ ਪਹਿਲੀ ਵਾਰ ਤਾਂ ਹੋਣ ਨਹੀਂ ਲੱਗੀ। 104 ਸਾਲ ਪੁਰਾਣੀ ਪਾਰਟੀ ਹੈ, ਸਾਰਿਆਂ ਨੂੰ ਪਤਾ ਹੈ ਕਿ 5 ਸਾਲ ਹੋ ਗਏ ਆ, ਹੁਣ ਚੋਣ ਹੋਣੀ ਹੈ, ਭਰਤੀ ਹੋਏਗੀ।
ਜੀ।
ਕਈ ਤਾਂ ਪਹਿਲਾਂ ਦੇ ਪੁੱਛ ਰਹੇ ਵੀ ਭਰਤੀ ਕਦੋਂ ਤੋਂ ਸ਼ੁਰੂ ਕਰਨੀ ਜੀ, ਵੀ ਸ਼ੁਰੂ ਕਰੀਏ ਕੰਮ ਹੁਣ ਕਣਕ ਦੀ ਜਿਹੜਾ ਵੀ ਆ, ਇਸ ਤੋਂ ਬਾਅਦ ਲੋਕੀ ਵਿਹਲੇ ਹੋ ਜਾਣੇ ਆ ਤੇ ਬਿਜਾਈ ਤੋਂ ਬਾਅਦ ਤੇ ਆਪਾਂ ਕੰਮ ਨਾਲ ਸ਼ੁਰੂ ਕਰੀਏ।
ਹਾਂ, ਵਿਹਲੇ ਹੋ ਜਾਣੇ, ਹਾਂ
ਪਰ ਇਹ ਠੀਕ ਹੈ ਕਿ ਕਾਫੀ ਜਿਹੜੇ ਸਾਡੇ ਲੀਡਰ ਨੇ ਦੂਜੇ ਨੇ, ਹਾਲੇ ਤੇ ਮੇਰਾ ਫੋਨ ਬਿਜੀ ਸੀਗਾ ਕਾਫੀ ਇਸ ਗੱਲ ਵਾਸਤੇ, ਕਿਉਂਕਿ ਪ੍ਰਧਾਨ ਸਾਹਿਬ ਨਾਲ ਨਿੱਜੀ ਅਟੈਚਮੈਂਟ ਪਾਰਟੀ ਦੀ ਬਹੁਤ ਜ਼ਿਆਦਾ।
ਹਾਂਜੀ, ਹਾਂ, ਫਿਕਰਮੰਦ ਵੀ ਨੇ। ਹਾਂ,
ਚਲੋ ਇਹ ਉਹਨਾਂ ਨੂੰ ਕ੍ਰੈਡਿਟ ਵੀ ਹੈ ਇਸ ਗੱਲ ਦਾ ਕਿ ਭਾਵੇਂ ਜਿੱਦਾਂ ਦੇ ਮਰਜ਼ੀ ਵਾਵ ਵੇਲੇ ਉਹਨਾਂ ਦੇ ਖਿਲਾਫ ਖੜੇ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਪਾਰਟੀ ਚਟਾਨ ਵਾਂਗੂ ਉਹਨਾਂ ਦੇ ਨਾਲ ਰਹੀ।
ਜੀ,
ਇਸ ਕਰਕੇ ਪਾਰਟੀ ਜਦੋਂ ਨਾਲ ਜੁੜੀ ਹੁੰਦੀ ਹੈ, ਲੀਡਰ ਦੇ ਨਾਲ ਖੜੀ ਹੁੰਦੀ ਹੈ, ਤੇ ਵਰਕਰ ਨੂੰ ਕੰਸਰਨ ਹੁੰਦਾ, ਪਰ ਉਹ ਚਲੋ ਦਿਹਾੜੀ ਦੋ ਟੰਗ ਵਰਕਰ ਨੂੰ ਪਤਾ ਲੱਗ ਜਾਂਦਾ ਕਿ ਕੱਲ ਪਰਸੋਂ ਵਰਕਿੰਗ ਕਮੇਟੀ ਦੀ ਮੀਟਿੰਗ ਹੋਏਗੀ, ਫਿਰ ਵਰਕਿੰਗ ਕਮੇਟੀ ਵਾਲੇ ਜਾ ਕੇ ਵਰਕਰ ਨੂੰ ਜਿਹੜੀ ਆ ਉਹ ਐਕਸਪਲੇਨ ਕਰਦੇ ਆ। ਪਰ ਥੋੜਾ ਜਿਹਾ ਜਦੋਂ ਲੀਡਰ ਦੇ ਨਾਲ ਲਗਾਅ ਹੁੰਦਾ ਤੇ ਕੁਦਰਤੀ ਗੱਲ ਆ, ਥੋੜਾ ਜਿਹਾ ਵਰਕਰ ਨੂੰ ਮਹਿਸੂਸ ਹੁੰਦਾ।
ਜੀ, ਹਾਂ, ਉਹ ਫਰਕ ਪੈਂਦਾ ਹੀ ਪੈਂਦਾ। ਚਲੋ, ਮੇਰਾ ਇੱਕ ਆਖਰੀ ਸਵਾਲ, ਇਸ ਗੱਲ ਦੀ ਚੀਮਾ ਸਾਹਿਬ ਨੂੰ ਜਾਂ ਤੁਹਾਡੇ ਪਾਰਟੀ ਦੇ ਵਰਕਰਾਂ ਨੂੰ ਉਮੀਦ ਹੈਗੀ ਹੈ ਕਿ ਨਵੇਂ ਪ੍ਰਧਾਨ ਦੀ ਚੋਣ ਤੋਂ ਪਹਿਲਾਂ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਕੋਈ ਫੈਸਲਾ ਸੁਣਾ ਦਿੱਤਾ ਜਾਏਗਾ, ਤਾਂ ਜੋ ਕਿਉਂਕਿ ਦੇਖੋ, ਤੁਸੀਂ ਜਿੰਨਾ ਮਰਜ਼ੀ ਕਹਿ ਲਓ, ਤੁਸੀਂ ਉਨੇ ਖੁੱਲੇ ਤਰੀਕੇ ਨਾਲ ਜਾਂ ਖੁੱਲ ਕੇ ਤੁਸੀਂ ਲੋਕਾਂ ਦੇ ਵਿੱਚ ਵਿਚਰ ਨਹੀਂ ਸਕਦੇ ਜਦ ਤੱਕ ਤਨਖਾਹੀਆ ਕਰਾਰ ਦਿੱਤਾ ਗਿਆ।
ਨਹੀਂ, ਮੇਰਾ ਖਿਆਲ ਤਾਂ ਹੁਣ ਜੋ ਫੈਸਲਾ ਤਾਂ ਕਿਉਂਕਿ ਉਹਨਾਂ ਨੇ ਕਰਨਾ, ਮੈਂ ਉਹਨਾਂ ਦੇ ਬਿਹਾਫ ਤੇ ਤਾਂ ਕੁਝ ਨਹੀਂ ਕਹਿ ਸਕਦਾ, ਪਰ ਹੁਣ ਕਾਫੀ ਸਮਾਂ ਹੋ ਗਿਆ, ਢਾਈ ਪੌਣੇ 3 ਮਹੀਨੇ ਹੋ ਗਏ।
ਮਤਲਬ ਤੁਸੀਂ ਅਪੀਲ ਤਾਂ ਕਰ ਹੀ ਰਹੇ ਹੋ ਨਾ?
ਅਸੀਂ ਉਮੀਦ ਤਾਂ ਕਰਦੇ ਹਾਂ ਵੀ ਛੇਤੀ ਜਿਹੜਾ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਹੋਏਗੀ। ਇਸ ਕਰਕੇ ਸਾਨੂੰ ਤਾਂ ਅਸੀਂ ਤਾਂ ਪੋਜ਼ਿਟਿਵ ਹੀ ਰਹਿੰਦੇ ਹਾਂ, ਕਿਉਂਕਿ ਜਦੋਂ ਭਰੋਸਾ ਰੱਖਿਆ ਹੋਵੇ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੇ, ਗੁਰੂ ਦੇ ਦਰ ਤੇ, ਤੇ ਪੋਜ਼ਿਟਿਵ ਹੀ ਰਹਿੰਦੇ ਹਾਂ।
ਜੀ ਜੀ,
ਜੋ ਗੁਰੂ ਕਰੇਗਾ ਚੰਗਾ ਹੀ ਕਰੇਗਾ।
ਫਿਲਹਾਲ ਤੁਹਾਡੇ ਪਾਰਟੀ ਦੇ ਡਿਸੀਜਨ ਵਰਕਿੰਗ ਕਮੇਟੀ ਲਏਗੀ ਜਾਂ ਕਾਰਜਕਾਰੀ ਪ੍ਰਧਾਨ ਲੈਣਗੇ?
ਨਹੀਂ, ਦੇਖੋ, ਵਰਕਿੰਗ ਕਮੇਟੀ ਨੇ ਤੇ ਇੱਕ ਬ੍ਰੌਡਰ ਜਿਹੜੀ ਹੈ ਉਹ ਗਾਈਡਲਾਈਨ ਤੈਅ ਕਰਨੀ ਹੁੰਦੀ।
ਜੀ,
ਇਲੈਕਸ਼ਨ ਦਾ ਪ੍ਰੋਸੀਜਰ ਤੇ ਸਾਡੇ ਸੰਵਿਧਾਨ ਦੇ ਵਿੱਚ ਡਿਫਾਈਨਡ ਆ, ਉਹਦਾ ਤੇ ਪ੍ਰਵਾਨਗੀ ਇੱਕ ਵਰਕਿੰਗ ਕਮੇਟੀ ਨੇ ਦੇਣੀ ਹੁੰਦੀ ਹੈ ਕਿ ਅਸੀਂ ਮੈਂਬਰਸ਼ਿਪ ਡਰਾਈਵ ਇੰਨੀ ਤਰੀਕ ਤੋਂ ਸ਼ੁਰੂ ਕਰਾਂਗੇ।
ਠੀਕ ਹੈ।
ਬਾਕੀ ਤੇ ਸਾਰਾ ਪਾਰਟੀ ਦਾ ਸੰਵਿਧਾਨ ਬਣਿਆ ਹੋਇਆ, ਉਹਦੇ ਮੁਤਾਬਕ ਕੰਮ ਚੱਲਦਾ, ਪਰ ਡੇ ਟੂ ਡੇ ਫੈਸਲੇ ਕੋਰ ਕਮੇਟੀ ਜਿਹੜੀ ਹੈਗੀ ਆ, ਵਰਕਿੰਗ ਪ੍ਰਧਾਨ ਸਾਰੇ ਰਾਏ ਕਰਕੇ ਹਮੇਸ਼ਾ ਲੈਂਦੇ ਆ, ਕਿਉਂਕਿ ਵਰਕਿੰਗ ਪ੍ਰਧਾਨ ਪੁਰਾਣੇ ਨੇ ਜਿਹੜੇ ਆ, ਲੰਬੇ ਸਮੇਂ ਤੋਂ ਪਾਰਟੀ ਦੇ ਵਿੱਚ ਸਾਰੀ ਜ਼ਿੰਦਗੀ ਉਹਨਾਂ ਦੀ ਲੰਘ ਗਈ ਆ।
ਬਿਲਕੁਲ, ਜੁੜੇ ਹੋਏ ਨੇ।
ਇਸ ਕਰਕੇ ਜਿਹੜੀ ਕੋਰ ਕਮੇਟੀ ਆ ਉਹ ਲਗਾਤਾਰ ਥੋੜੇ ਸਮੇਂ ਬਾਅਦ ਮਿਲਦੀ ਰਹਿੰਦੀ ਆ। ਜਿਹੜੇ ਇਸ਼ੂ ਹੁੰਦੇ ਡਿਸਕਸ ਹੁੰਦੇ ਆ, ਡਿਸੀਜਨ ਥੱਲੇ ਜ਼ਿਲ੍ਹਿਆਂ ਦੇ ਜਥੇਦਾਰ ਤਗੜੇ ਨੇ, ਬਾਕੀ ਜਥੇਬੰਦੀ ਸਰਕਲਾਂ ਦੀ ਤਗੜੀ ਆ। ਇਹ ਤਾਂ ਫਾਇਦਾ ਹੈ ਨਾ ਕਿ ਜਿੰਨੀ ਪੁਰਾਣੀ ਪਾਰਟੀ ਆ ਫਿਰ ਉਹਨਾਂ ਤਜਰਬਾ ਵੀ ਹੈਗਾ, ਹੇਠਾਂ ਤੱਕ ਤਜਰਬਾ ਉਹਨਾਂ ਹੈਗਾ।
ਤਜਰਬਾ।
ਇਸ ਕਰਕੇ ਸਾਰੇ ਆਪਣੀ ਜ਼ਿੰਮੇਵਾਰੀ ਸਮਝਦੇ ਆ
ਚਲੋ, ਬਹੁਤ ਬਹੁਤ ਧੰਨਵਾਦ ਡਾਕਟਰ ਦਲਜੀਤ ਸਿੰਘ ਚੀਮਾ ਜੀ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਸੋ ਕਾਫੀ ਜਿਹੜੇ ਤੋਖਲੇ ਸੀ, ਕਾਫੀ ਗੱਲਾਂ ਜਿਹੜੀਆਂ ਉਹ ਹੁਣ ਕਲੀਅਰ ਹੋਈਆਂ ਜਿਹੜੀਆਂ ਚੀਮਾ ਸਾਹਿਬ ਨੇ ਕੀਤੀਆਂ ਔਰ ਨਵੇਂ ਪ੍ਰਧਾਨ ਦੀ ਚੋਣ ਹੋਣੀ ਹੈ ਕਿਉਂਕਿ ਟੈਨਿਓਰ ਹੈ ਜਿਹੜਾ ਉਹ ਦਸੰਬਰ ਦੇ ਵਿੱਚ ਖਤਮ ਹੋ ਰਿਹਾ ਸੀਗਾ। ਨਵਾਂ ਜਿਹੜਾ ਹਾਊਸ ਵੀ ਚੁਣਿਆ ਜਾਏਗਾ, ਹਾਊਸ ਫਿਰ ਬਾਕੀ ਦੇ ਜਿਹੜੇ ਉਮੀਦਵਾਰ ਨੇ, ਬਾਕੀ ਦੇ ਜਿਹੜੇ ਅਹੁਦੇ ਨੇ, ਉਹ ਵੀ ਭਰੇ ਜਾਣਗੇ। ਹੁਣ ਉਹਨਾਂ ਅਹੁਦਿਆਂ ਤੇ ਕੌਣ ਆਏਗਾ, ਕੌਣ ਨਹੀਂ ਆਏਗਾ, ਇਹਨਾਂ ਨੇ ਕਿ ਓਪਨ ਹਾਊਸ ਹੈ, ਜਿਹੜਾ ਮਰਜ਼ੀ ਦਾਅਵਾ ਕਰ ਸਕਦਾ ਹੈ ਤੇ ਉਸ ਦਾਅਵੇ ਦੀ ਪ੍ਰੋੜਤਾ ਕਰਨ ਦੇ ਲਈ ਉਸ ਹਾਊਸ ਦੀ ਸਟਰੈਂਥ ਜ਼ਰੂਰੀ ਹੈ। ਜੇ ਉਹਨੂੰ ਮਿਲਦੀ ਹੈ ਤਾਂ ਪ੍ਰਧਾਨ ਉਹ ਵੀ ਚੁਣਿਆ ਜਾ ਸਕਦਾ ਹੈ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC news ਦੇ ਨਾਲ। ਧੰਨਵਾਦ।